ਬੋਤਲ ਚੱਕੀ ਫਿਰਦੇ ਨੇ ਕਿ ਮੈਂ ਆਪਦੇ ਉੱਤੇ ਡੋਲ ਕੇ ਮੱਚ ਜੂੰਗਾ। ਇਹ ਮਰਨ, ਉਹ ਮਹਿਲ ਬਣਾਉਣ ਤੇ ਵੋਟਾਂ ਇਹਨਾਂ ਦੀਆਂ ਬਣਾਉਣ ਤੇ ਭੁਗਤਣ ਦਿੱਲੀ ਦੇ ਹੱਕ 'ਚ। ਵੇਖ ਲਾ ਧੱਕਾ, ਦੋ ਦਿਨਾਂ ਦਾ ਨੋਟਿਸ ਜਿਹੜੇ ਪੰਜਾਹ ਸਾਲ ਤੋਂ ਬੈਠੇ ਨੇ, ਤੇ ਨੋਟਿਸ ਦੇ ਕੌਣ ਰਹੇ ਪੰਜਾਹ ਸਾਲ ਤੋਂ ਬੈਠੇ ਬੰਦਿਆਂ ਨੂੰ? ਜਿਹੜੇ ਹੁਣੇ ਹੁਣੇ ਦਿੱਲੀ ਤੋਂ ਆਏ ਨੇ। ਔਰ ਆਪਦੇ ਡੀਸੀ ਨੂੰ ਪੁੱਛੇ ਜਿਹਨੇ ਦੋ ਦਿਨ ਦਾ ਨੋਟਿਸ ਦਿੱਤਾ ਪੰਜਾਹ ਸਾਲ ਦੇ ਵਸ ਰਹੇ ਲੋਕਾਂ ਨੂੰ, ਔਰ ਜਿਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ, ਤੁਹਾਡਾ ਐਮਐਲਏ ਕਹਿ ਚੁੱਕਿਆ ਕਿ ਜੇ ਜੀਸੀਬੀ ਆਈ ਹੈ ਦੁਕਾਨਾਂ ਢਾਉਣ ਤਾਂ ਮੈਂ ਅੱਗੇ ਪੈ ਜਾਊਂਗਾ। ਹੁਣ ਮੈਨੂੰ ਇਹ ਦੱਸ ਦਿਓ, ਤੁਹਾਡਾ ਡੀਸੀ ਸਹੀ ਹੈ ਜਾਂ ਤੁਹਾਡਾ ਐਮਐਲਏ? ਤੇ ਲਾਹਨਤ ਹੈ ਜੇ ਪ੍ਰਧਾਨਾਂ ਦੇ, ਐਮਐਲਏਆਂ ਦੇ, ਜਿਨ੍ਹਾਂ ਨੂੰ ਆਪਦੇ ਲੋਕਾਂ ਦੇ ਮਸਲੇ ਹੀ ਨਹੀਂ ਪਤਾ, ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਇਹਨਾਂ ਨੂੰ ਉਜਾੜ ਕਿਉਂ ਰਹੇ ਹੋ। ਇੱਕ ਬੰਦੇ ਪਿੱਛੇ ਛੇ ਛੇ ਬੰਦੇ ਹੁੰਦੇ, ਇੱਕ ਇੱਕ ਖਾਨਦਾਨੀ ਹੁੰਦੀ ਹੈ, ਉਹ ਵਿਚਾਰੇ ਸੜਕ ਤੇ ਬੈਠਣਗੇ ਜਾ ਕੇ। ਦੋ ਦਿਨ ਦਾ ਨੋਟਿਸ ਕਦੇ ਹੁੰਦਾ ਕਿ ਪੰਜਾਹ ਸਾਲ ਤੋਂ ਬੰਦੇ ਬੈਠੇ ਹੋਣ ਤੇ ਦੋ ਦਿਨ ਦਾ ਨੋਟਿਸ ਦਿੱਤਾ ਜਾਵੇ? ਐ ਹੀ ਇਹ ਵਿਚਾਰੇ ਪੁੱਛ ਰਹੇ ਨੇ ਕਿ ਕੋਈ ਵਜ੍ਹਾ ਤਾਂ ਦੱਸ ਦਿਓ, ਸਾਨੂੰ ਹਟਾ ਕਿਉਂ ਰਹੇ ਹੈ, ਜਿਹਦਾ ਅਸੀਂ ਕਿਰਾਇਆ ਦੇ ਰਹੇ ਹਾਂ, ਜਿਹੜਾ ਕਿਰਾਇਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਫਿਕਸ ਕੀਤਾ ਹੈ, ਹਰ ਸਾਲ ਇਨਕਰੀਜ਼ ਹੋ ਰਿਹਾ ਹੈ, ਤੇ ਫਿਰ ਸਾਡਾ ਉਜਾੜਾ ਕਿਉਂ ਕਰ ਰਹੇ ਹੈ? ਆਹ ਸਲਫਸ ਦੀਆਂ ਗੋਲੀਆਂ ਵਾਲਾ ਜਿਹਨੂੰ ਫੜ ਕੇ ਰੋਕੀਆਂ ਅਸੀਂ। ਉਹ ਯਾਰ ਇਹ ਜਿਹਾ ਕੰਮ ਨਹੀਂ ਕਰਨਾ।
ਮਜਬੂਰੀ ਹੈ ਜੀ ਖਾਣੀ ਦੀ।
ਕੋਈ ਗੱਲ ਨਹੀਂ ਬੇਟਾ, ਇਹ ਨਹੀਂ ਗੱਲ, ਇਹ ਦੀ ਗੱਲ ਸੋਚਣੀ। ਆਪਾਂ ਸਰਕਾਰ ਸਹੀ ਬਣਾਈਏ, ਇਹ ਨਹੀਂ ਸੋਚ ਸਕਦੇ। ਆਂਦਾ ਲੈਂਡ ਪੂਲਿੰਗ ਪਾਲਿਸੀ ਕੀ ਹੈ? ਆਂਦਾ ਆਈਆਂ ਆ ਮੰਤਰੀ ਸਾਹਿਬ ਪੜਿਓ ਜੀ। ਮੰਤਰੀ ਸਾਹਿਬ ਨੇ ਸਿਰ ਜਿਹਾ ਘੁਮਾਇਆ, ਊਲ ਜਲੂਲ ਛੱਡੀਆਂ ਤੇ ਕੋਲੇ ਬੈਠੇ ਚੀਫ ਸੈਕਟਰੀ ਨੇ ਫੜ ਲਈ ਤੇ ਪੜਤੀ, ਕਿਉਂਕਿ ਉਹਨਾਂ ਦੋਨਾਂ ਨੇ ਪਾਲਿਸੀ ਬਣਾਉਣ ਚ ਉਹਨਾਂ ਦਾ ਹੀ ਕੱਖ ਨਹੀਂ ਸੀ। ਉਸੇ ਤਰ੍ਹਾਂ ਇਹਨਾਂ ਦੀਆਂ ਦੁਕਾਨਾਂ ਢਾਉਣ ਚ, ਇਹਨਾਂ ਦਾ ਆ ਦੁਕਾਨਾਂ ਢਾਉਣ ਚ ਇਹਨਾਂ ਵਿਚਾਰਿਆਂ ਦਾ ਵਾਕਿਆ ਹੀ ਕੋਈ ਕਸੂਰ ਨਹੀਂ। ਤੁਹਾਡਾ ਐਮਐਲਏ ਇੱਕ ਗੱਲ ਤੋਂ ਸੱਚਾ, ਇਹਨਾਂ ਗੱਲਾਂ ਦਾ ਹਿੱਸਾ ਉਹਨੂੰ ਨਹੀਂ ਮਿਲਣਾ, ਇਹ ਹਿੱਸਾ ਤਾਂ ਤੱਕ ਜਾਣਾ।
ਰੈੱਡ ਕਰਾਸ ਦੇ ਵੱਲੋਂ ਜੀਰਾ ਸ਼ਹਿਰ ਦੇ ਵਿੱਚ ਚਾਲੀ ਦੁਕਾਨਾਂ ਢਾਉਣ ਦਾ ਫਰਮਾਨ ਹੋਇਆ। ਉਸੇ ਤੇ ਗੱਲਬਾਤ ਕਰਦੇ ਹਾਂ, ਦੁਕਾਨਦਾਰ ਸਾਡੇ ਨਾਲ ਨੇ। ਅੱਜ ਇਹ ਸੰਘਰਸ਼ ਪੂਰਾ ਦਿਨ ਚੱਲਿਆ, ਉਸੇ ਤੇ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨੋਟਿਸ ਆਇਆ ਤੁਹਾਨੂੰ?
ਨੋਟਿਸ ਜੀ ਸਾਨੂੰ ਆਇਆ, ਅਸੀਂ ਪੰਜਾਹ ਸਾਲ ਤੋਂ ਦੁਕਾਨਾਂ ਕਰਦੇ ਪਏ ਹਾਂ, ਬੜੇ ਗਰੀਬ ਪਰਿਵਾਰ ਹਾਂ ਅਸੀਂ। ਠੋਠਿਆਂ ਵਾਲੇ ਤੋਂ ਬਾਅਦ ਚ ਪੱਚੀ ਸਾਲ ਸਾਨੂੰ ਦੁਕਾਨਾਂ ਬਣੀਆਂ ਨੂੰ ਹੋਏ ਆ ਤੇ ਪੰਦਰਾਂ ਵੀਹ ਸਾਲ ਗਰਮੀ 'ਚ ਰਹਿ ਕੇ, ਠੋਠਿਆਂ 'ਚ ਰਹਿ ਕੇ, ਸਾਈਕਲਾਂ ਨੂੰ ਪੈਂਚਰ ਲਾ ਕੇ, ਕੋਈ ਕੱਪੜਿਆਂ ਦਾ ਕੰਮ ਕਰਦਾ, ਕੋਈ ਵਾਲਾਂ ਟੱਟੀ ਦਾ ਕੰਮ ਕਰਦਾ। ਅੱਜ ਦੁਕਾਨਾਂ ਦੇ ਪੱਚੀ ਸਾਲ ਮਾਲਕ ਬਣਿਆ ਨੂੰ ਹੋ ਚੱਲੇ ਆ। ਕਿਰਾਇਆ ਵੀ ਅਸੀਂ ਦਿੰਦੇ ਪਏ ਆ, ਸੱਤਰ ਸੱਤਰ ਹਜ਼ਾਰ ਰੁਪਈਆ ਅਸੀਂ ਪਹਿਲਾਂ ਦੁਕਾਨ ਲੈਣ ਲੱਗਿਆਂ ਲਿਆ, ਪਰ ਹੁਣ ਦੋ ਦਿਨਾਂ ਦਾ ਡੀਸੀ ਮੈਡਮ ਨੇ ਕਹਿਤਾ ਕਿ ਇਹਨੂੰ ਮੈਨੂੰ ਦੁਕਾਨਾਂ ਵਿਹਲੀਆਂ ਚਲੋ ਤੇ ਅਸੀਂ ਇੱਥੇ ਪਿਛਲੇ ਪਾਸੇ ਜਿਹੜੀ ਥਾਂ ਪੁੱਡਾਂ ਨੇ ਲਈ ਆ, ਇੱਥੇ ਮੋਲ ਬਣਾਉਣੇ। ਬਸ ਆਹ ਸਟੋਰੀ ਆ ਇੱਥੋਂ ਦੀ।
ਇਸ ਦਾ ਕਾਰਨ ਕੀ ਬਣਿਆ, ਇਹ ਨੋਟਿਸ ਕਿਉਂ ਕੱਢਿਆ ਗਿਆ ਤੁਹਾਨੂੰ?
ਘਰ ਦਾ ਜੀ ਇੱਥੇ ਜਿਹੜੇ ਜੀਰੇ ਦੇ ਜਿਹੜੇ ਕੁਛ ਬਿਜ਼ਨਸਮੈਨ ਆ, ਜਿਨ੍ਹਾਂ ਨੇ ਅਕਾਲੀ ਸਰਕਾਰ ਵਾਲੇ ਦੋ ਹਜ਼ਾਰ ਪੰਦਰਾਂ 'ਚ ਇਹ ਜਗ੍ਹਾ ਪੁੱਡਾਂ ਨੇ ਵੇਚੀ ਆ, ਇਹਨੂੰ ਇੱਥੇ ਮੋਲ ਬਣਾ ਕੇ ਗਰੀਬ ਲੋਕਾਂ ਨੂੰ ਲਾਸ਼ਾਂ ਦੇ ਬਹਾਇਆ ਜਾ ਰਿਹਾ, ਲਾਸ਼ਾਂ ਬਣਾਇਆ ਜਾ ਰਿਹਾ, ਉਹਨਾਂ ਦੇ ਉੱਤੇ ਘਰ ਤੇ ਚੰਗੇ ਪਲਾਟ, ਬਿਜ਼ਨਸ, ਪੈਸੇ ਇਕੱਠੇ ਕਰਨ ਦਾ ਤਰੀਕਾ ਤੇ ਉਹਨਾਂ ਨੂੰ ਇੱਥੇ ਮੋਲ ਬਣਾ ਕੇ ਚੰਗਾ ਸੈੱਟ ਕੀਤਾ ਜਾ ਰਿਹਾ ਤੇ ਛੋਟੇ ਦੁਕਾਨਦਾਰਾਂ ਨੂੰ ਮੈਨੇ ਮਾਰਿਆ ਜਾ ਰਿਹਾ।
ਬਾਈ ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੇਰਾ ਕੰਮ ਜੀ ਗੱਡੀਆਂ ਦਾ ਡਿਸਪੋਜ਼ਲ ਦਾ ਜੀ।
ਤੇ ਸਮਾਜ ਸੇਵੀ ਆ, ਸ਼ਹਿਰੋਂ ਅਰੋੜਾ ਬਰਾਦਰੀ ਦੇ ਪ੍ਰਧਾਨ ਆ। ਗੱਲ ਆ, ਇਹਨਾਂ ਨੇ ਪਹਿਲੇ ਵੀ ਗਹਿਣਾ ਦਿੱਤਾ ਸੀ ਦੋ ਹਜ਼ਾਰ ਦੋ ਚ, ਉਦੋਂ ਉਦੋਂ ਪਹਿਲਾਂ ਅਠਾਨਵੇਂ ਚ, ਉਦੋਂ ਬਾਅਦ ਫਿਰ ਇਹਨਾਂ ਨੂੰ ਕਿਰਾਏ ਤੇ ਦੇ ਦਿੱਤੀ। ਗੱਲ ਇਹ ਆ, ਇਹ ਸ਼ਹਿਰ ਦੀ ਸਭ ਤੋਂ ਮਹਿੰਗੀ ਜਾਇਦਾਦ ਆ ਤੇ ਹੁਣ ਸਰਕਾਰ ਕੋਲ ਪੈਸਾ ਹੈ ਨਹੀਂ ਮੇਰੇ ਹਿਸਾਬ ਨਾਲ। ਹੁਣ ਜਾਇਦਾਦ ਤਾਂ ਮਤਲਬ ਹੋਰ ਵੱਡਿਆਂ ਘਰਾਣਿਆਂ ਨੂੰ ਦੇ ਕੇ ਤੇ ਪੈਸਾ ਬਣਾਉਣਾ ਚਾਹੁੰਦੀ ਹੈ। ਪੁੱਡਾ ਨੇ ਖਰੀਦੀ ਸੀ ਜਗ੍ਹਾ, ਉਦੋਂ ਰੁਕ ਗਿਆ ਸੀ ਕੰਮ। ਦੋ ਤਿੰਨ ਸਰਕਾਰਾਂ ਦੋ ਲੰਘ ਗਈਆਂ ਨਾ ਬਬਲੂ ਜੀ, ਕਾਂਗਰਸ ਵੀ ਲੰਘ ਗਈ, ਹੁਣ ਝਾੜੂ।
ਹਾਂਜੀ ਹਾਂਜੀ, ਲੰਘ ਗਿਆ।
ਮੈਂ ਹਿਸਾਬ ਲਾਇਆ ਸਭ ਤੋਂ ਮਾੜੀ ਸਰਕਾਰ ਸਾਬਤ ਹੋਈ ਆ ਦੁਕਾਨਦਾਰਾਂ ਵਾਸਤੇ। ਕਿਸੇ ਕਦੀ ਕਿਸੇ ਨੂੰ ਫਰੌਤੀ ਆ ਜਾਂਦੀ ਆ, ਕਦੀ ਕਿਸੇ ਦੇ ਚੋਰੀ ਹੋ ਜਾਂਦੀ ਆ। ਆ ਸਾਡੇ ਭਾਟੀਆ ਸਾਹਿਬ ਨੂੰ ਸ਼ਰੇਆਮ ਕਿਰਪਾਨਾਂ ਲੈ ਕੇ ਬੰਦੇ ਵੱਢਣ ਨੂੰ ਪਏ, ਸ਼ਰੇਆਮ ਲੜਾਈਆਂ ਝਗੜੇ ਬਹੁਤ ਇੱਥੇ। ਮੈਂ ਕਹਿੰਦਾ ਜੀ ਲਾਅ ਐਂਡ ਆਰਡਰ ਦਾ ਬੁਰਾ ਹਾਲ ਆ, ਪਤਾ ਨਹੀਂ ਕਿਵੇਂ ਦੁਕਾਨਦਾਰ ਟਾਈਮ ਪਾਸ ਕਰ ਰਹੇ ਆ। ਤੇ ਹੁਣ ਆ ਦੁਕਾਨਾਂ ਢਾਉਣ ਦੀ ਵਾਰੀ ਆ ਗਈ ਤੇ ਗਰੀਬ ਕੀ ਕਰੂ ਜੀ, ਦੱਸੋ ਮੈਨੂੰ? ਤੇ ਅਸੀਂ ਮਰਾਂਗੇ, ਫਾਹ ਹੀ ਲਵਾਂਗੇ, ਹੋਰ ਕੀ ਕਰਾਂਗੇ ਦੱਸੋ?
ਬਾਪੂ ਜੀ, ਤੁਹਾਡੀ ਦੁਕਾਨ ਢਾਉਣ ਦਾ ਵੀ ਨੋਟਿਸ ਆਇਆ, ਫਿਰ ਆਹ ਪੈਟਰੋਲ ਦੀ ਬੋਤਲ ਕਿਉਂ ਚੱਕ ਰੱਖੀ ਹੈ?
ਹਾਂਜੀ ਹਾਂਜੀ ਆਇਆ ਜੀ। ਇਹ ਪਰ ਮਜਬੂਰ ਕੀਤਾ ਫਿਰ, ਜਦੋਂ ਕਹਿੰਦੇ ਦੁਕਾਨਾਂ ਢਾਉਣੀਆਂ, ਮਜਬੂਰ ਕੀਤਾ ਇਹ ਸਾਨੂੰ, ਤਾਂ ਕਰਕੇ ਬੋਲ ਬੋਲ ਫੜਦੇ ਫਿਰਦੇ ਆ।
ਇਸ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਹੈਗਾ?
ਉਹ ਰਸਤਾ ਕੀ ਹੈ, ਬਸ ਇਹੋ ਰਸਤਾ ਹੀ, ਫਿਰ ਹੋਰ ਕਰਨਾ ਕੀ। ਉਹ ਕਹਿੰਦੇ ਜੀ ਅਸੀਂ ਢਾਉਣੀ ਆ ਦੋ ਦਿਨਾਂ 'ਚ, ਕੀ ਕਰੂ ਬੰਦਾ? ਸਾਈਕਲਾਂ ਦਾ ਕੰਮ ਕਰਕੇ ਮਸਾਂ ਉਹਦਾ ਦੋ ਸੌ ਰੁਪਈਆ ਦਿਹਾੜੀ ਬਣਦੀ ਆ, ਘਰ ਦਾ ਗੁਜ਼ਾਰਾ ਮਸਾਂ ਚੱਲਦਾ।
ਬਾਪੂ, ਪੈਂਚਰ ਲਾਉਣੇ ਹੋ, ਹੋਰ ਬਿਜ਼ਨਸ ਤੁਹਾਡਾ ਕੀ ਹੈਗਾ ਇਸ ਤੋਂ ਇਲਾਵਾ?
ਹਾਂਜੀ, ਕੋਈ ਬਿਜ਼ਨਸ ਕੋਈ ਨਹੀਂ ਜੀ।
ਤੇ ਜੇ ਦੁਕਾਨ ਢਾਤੀ ਤਾਂ ਬਿਜ਼ਨਸ ਤਾਂ ਤੁਹਾਡਾ ਬੰਦ ਹੋ ਜਾਊਗਾ, ਘਰ ਕਿਵੇਂ ਚੱਲੂਗਾ?
ਰੋਡ 'ਤੇ ਰੋਡ 'ਤੇ ਰੋਡ 'ਤੇ ਆ ਜਾਂਗੇ, ਪਰਿਵਾਰ ਲੈ ਕੇ ਰੋਡ 'ਤੇ ਆਉਣਾ ਪਊਗਾ ਬਸ।
ਮਤਲਬ ਹੋਰ ਖਰਚੇ ਪਾਣੀ ਨੂੰ ਵੀ ਰਸਤਾ ਹੈ ਨਹੀਂ।
ਨਾ ਨਾ, ਕੋਈ ਰਸਤਾ ਨਹੀਂ।
ਹੂੰ ਮਾਨ ਸਾਹਿਬ, ਜਿਵੇਂ ਕਿ ਸਰਕਾਰ ਕਹਿ ਦਿੰਦੀ ਕਿ ਅਸੀਂ ਤਾਂ ਡਿਵੈਲਪਮੈਂਟ ਕਰ ਰਹੇ ਹਾਂ, ਹੋ ਸਕਦਾ ਹੈ ਦੁਕਾਨਾਂ ਢਾਹ ਕੇ ਸਰਕਾਰ ਡਿਵੈਲਪਮੈਂਟ ਕਰਨਾ ਚਾਹੁੰਦੀ ਹੋਵੇ।
ਉਹ ਬਿਲਕੁਲ ਸਹੀ ਗੱਲ ਹੈ, ਪਰ ਮੈਨੂੰ ਅਜੀਬ ਗੱਲ ਲੱਗੀ ਕਿ ਜਦੋਂ ਇਹਨਾਂ ਦਾ ਨਗਰ ਨਗਰ ਕੌਂਸਲ ਦਾ ਪ੍ਰਧਾਨ ਆਇਆ ਤਾਂ ਮੈਂ ਉਹਨੂੰ ਪੁੱਛਿਆ, ਲੈ ਵੀ ਇਹ ਦੁਕਾਨਾਂ ਕਾਹਦੇ ਲਈ ਢਾਹ ਰਹੇ ਹੋ? ਪਤਾ ਹੀ ਨਹੀਂ ਉਹਨੂੰ। ਫਿਰ ਮੈਂ ਪੁੱਛਿਆ, ਇਹ ਪਹਿਲਾਂ ਦੁਕਾਨਾਂ ਕਿਹੜੇ ਕੰਮ ਲਈ ਨੇ ਇੱਥੇ? ਪਤਾ ਹੀ ਨਹੀਂ ਉਹਨੂੰ। ਚਲੋ ਪੋਲੀਟੀਸ਼ੀਅਨ ਤਾਂ ਸਾਡੇ, ਇਹਨੂੰ ਛੱਡੋ, ਇਹਨਾਂ ਦੇ ਐਮਐਲਏ ਨੂੰ ਵੀ ਨਹੀਂ ਪਤਾ ਹੋਣਾ ਕਿ ਕਿਉਂ ਹੈ। ਐਮਐਲਏ ਨੂੰ ਵੀ ਛੱਡੋ, ਇਹਨਾਂ ਦੇ ਮਿਨਿਸਟਰ ਤੋਂ ਪੁੱਛ ਲਓ। ਲੈਂਡ ਪੂਲਿੰਗ ਪੁੱਛਿਆ ਹੀ ਸੀ, ਕੱਖ ਨਹੀਂ ਪਤਾ ਸੀ। ਚਲੋ ਅਗਲੇ ਤੇ ਚਲੇ ਜਾਂਦੇ, ਮੁੱਖ ਮੰਤਰੀ ਤੋਂ ਪੁੱਛ ਲਓ। ਮੁੱਖ ਮੰਤਰੀ ਨੂੰ ਵੀ ਨਹੀਂ ਪਤਾ ਹੋਣਾ। ਪਤਾ ਕਿੰਨਾਂ ਨੂੰ ਹੋਣਾ? ਦਿੱਲੀ ਵਾਲਿਆਂ ਨੂੰ। ਹੁਣ ਅਗਲੀ ਗੱਲ, ਇਹ ਤਾਂ ਪੋਲੀਟੀਸ਼ੀਅਨ ਹੋ ਗਏ, ਇਹਨਾਂ ਦਾ ਇੱਕ ਐਡਮਿਨਿਸਟ੍ਰੇਟਿਵ ਬੰਦਾ ਜਾਂ ਕਹਿ ਲਓ ਐਡਮਿਨਿਸਟ੍ਰੇਸ਼ਨ ਚਲਾਉਣ ਵਾਲੇ ਮਿਸਟਰ ਤਹਿਸੀਲਦਾਰ ਸਾਹਿਬ ਆਏ ਇੱਥੇ। ਤਾਂ ਮੈਂ ਕਿਹਾ, ਤਹਿਸੀਲਦਾਰ ਸਾਹਿਬ, ਆਂਦੇ ਜੀ ਇਹ ਧੱਕਾ ਹੋ ਰਿਹਾ। ਮੈਂ ਕਿਹਾ ਚਲੋ thank God ਤੁਸੀਂ ਸਮਝਿਆ ਧੱਕਾ ਹੋ ਰਿਹਾ ਇਹਨਾਂ ਨਾਲ, ਪਰ ਮੈਂ ਕਿਹਾ ਧੱਕਾ ਕਿਉਂ ਹੋ ਰਿਹਾ? ਇਹ ਜ਼ਮੀਨ ਕਾਹਦੇ ਲਈ ਖਾਲੀ ਕਰਾਈ ਜਾ ਰਹੀ ਹੈ? ਆਂਦਾ ਜੀ ਉਹ ਨਹੀਂ ਪਤਾ ਮੈਨੂੰ।
ਤਹਿਸੀਲਦਾਰ ਨੂੰ ਨਹੀਂ ਪਤਾ।
ਚੱਲ ਮੈਂ ਹੋਰ ਦੱਸਦਾ ਅਗਲੀ ਗੱਲ। ਮੈਂ ਕਿਹਾ ਚੱਲ ਨਹੀਂ ਪਤਾ, ਜਦ ਕਿ ਅਜੀਬ ਗੱਲ ਹੈ। ਐਸਡੀਐਮ, ਮੈਂ ਕਿਹਾ ਤੁਸੀਂ ਆਏ ਕਿਉਂ? ਆਂਦੇ ਜੀ ਮੈਨੂੰ ਐਸਡੀਐਮ ਨੇ ਭੇਜਿਆ। ਤੇ ਮੈਂ ਕਿਹਾ ਜਦੋਂ ਤੂੰ ਆਇਆ ਹੀ ਐਸੇ ਕੰਮ ਹੈ ਬੰਦਿਆ ਰੱਬ ਦਿਆ, ਤਾਂ ਫੇਰ ਵੀ ਨਹੀਂ ਪਤਾ? ਆਂਦਾ ਜੀ ਨਹੀਂ ਪਤਾ। ਚੱਲ ਮੈਂ ਕਿਹਾ ਨਹੀਂ ਪਤਾ, ਆਹ ਦੁਕਾਨਾਂ ਪਿਛਲੇ ਤੇਈ ਸਾਲਾਂ ਤੋਂ ਬਣੀਆਂ, ਬਣਾਈਆਂ ਵੀ ਸਰਕਾਰ ਨੇ ਇਹਨਾਂ ਤੋਂ ਹੀ ਪੈਸੇ ਲੈ ਕੇ, ਕਿਸੇ ਤੋਂ ਸੱਤਰ ਹਜ਼ਾਰ, ਕਿਸੇ ਤੋਂ ਢਾਈ ਲੱਖ ਵੀ। ਮੈਂ ਕਿਹਾ ਇਹ ਦੁਕਾਨਾਂ ਕਿਹੜੇ ਕਾਨੂੰਨ ਦੇ ਤਹਿਤ ਬਣੀਆਂ, ਕਿਹੜੀ ਜ਼ਮੀਨ ਦੇ ਉੱਤੇ ਬਣੀਆਂ ਤੇ ਪਿੱਛੇ ਕਿਹੜੀ ਜ਼ਮੀਨ ਹੈ, ਇਹ ਤਾਂ ਤੈਨੂੰ ਪਤਾ ਹੋਊ। ਆਂਦਾ ਜੀ ਪਤਾ ਨਹੀਂ। ਉਹ ਤਹਿਸੀਲਦਾਰ ਹੈ। ਤੇ ਆ ਆਪਾਂ ਜੀਰਾ ਦੇ ਵਿੱਚ ਇੱਥੋਂ ਦੇ ਬਾਜ਼ਾਰ ਦੀ ਪ੍ਰਾਈਮ ਲੋਕੇਸ਼ਨ ਤੇ ਖੜੇ ਆਂ ਔਰ ਆ ਜ਼ਮੀਨ ਕਰੋੜਾਂ ਨਹੀਂ ਬਲਕਿ ਅਰਬਾਂ ਨੂੰ ਟੱਚ ਕਰ ਰਹੀ, ਕਿਉਂਕਿ ਮੈਨੂੰ ਲੱਗਦਾ ਪੰਦਰਾਂ ਕਿੱਲੇ ਜੀ ਪਿੱਛੇ, ਬਾ ਤੇਰਾਂ
ਹਾਂਜੀ ਹਾਂਜੀ, ਸੱਤ ਸੱਤ ਅੱਠ ਚੱਲੇ ਜੀ, ਨੌ।
ਨੌ ਕਿੱਲੇ ਆ ਪਿੱਛੇ ਤੇ ਆ ਅੱਗੇ ਦੁਕਾਨਾਂ। ਇਹ ਮਤਲਬ ਪ੍ਰਾਈਮ ਏਰੀਆ ਹੈ। ਤੇ ਭਾਈ ਸਾਹਿਬ ਸਾਡੇ ਤਹਿਸੀਲਦਾਰ ਨੂੰ ਨਹੀਂ ਪਤਾ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਨਹੀਂ ਪਤਾ, ਤੇ ਮੈਂ ਸ਼ਰਤੀਆ ਆਣਾ ਇਹਨਾਂ ਦੇ ਕਿਸੇ ਹੋਰ ਤੋਂ ਪੁੱਛ ਲਓ, ਟਿੱਲ ਮੁੱਖ ਮੰਤਰੀ, ਜੇ ਕਿਸੇ ਨੂੰ ਪਤਾ ਹੋਵੇ। ਕਿਉਂ ਨਹੀਂ ਪਤਾ? ਕਿਉਂਕਿ ਆਰਡਰ ਦਿੱਲੀ ਵਾਲਿਆਂ ਦਾ ਹੈ। ਔਰ ਆਰਡਰ ਕਿਉਂ ਹੈ ਆਹੀ ਪੁੱਛਣਾ ਨਾ, ਮੈਂ ਦੱਸ ਦਿੰਦਾ। ਆਰਡਰ ਇਸ ਲਈ ਹੈ ਕਿ ਪਹਿਲਾਂ ਲੈਂਡ ਪੂਲਿੰਗ ਕਿਹਦੇ ਲਈ ਸੀ? ਸਾਡੇ ਮੁੰਡੇ ਤਾਂ ਬਾਹਰ ਜਾ ਰਹੇ ਸੀ, ਵਸਾਉਣਾ ਕਿਹਨਾਂ ਨੂੰ ਸੀ? ਫੇਰ ਹਾਈ ਰਾਈਜ਼ ਬਿਲਡਿੰਗ ਕਾਨੂੰਨ ਪਾਸ ਕਰਨ ਦਾ ਰੀਜ਼ਨ ਕੀ ਹੈ? ਸਾਡੇ ਤਾਂ ਬਾਹਰ ਚਲੇ ਗਏ ਜੋ ਜਿੰਦਰੇ ਲੱਗ ਰਹੇ ਪਿੰਡਾਂ 'ਚ, ਇਹ ਕਿਹਨੂੰ ਵਸਾਉਣਾ ਹੈ? ਬਾਹਰਲੇ ਜਾਂ ਅਸੀਂ ਕੀ ਕਹੀਏ? ਉਹ ਵੀ ਗਈ ਗੱਲ। ਹੁਣ ਆਂਦੇ ਜੋ ਇਕਨੋਮਿਕਲੀ ਵੀਕਰ ਸੈਕਸ਼ਨ ਹੁੰਦਾ ਹੈ, ਜਿਹੜਾ ਸੈਂਟਰ ਸਰਕਾਰ ਵੱਲੋਂ ਪੰਜ ਪਰਸੈਂਟ ਰਿਜ਼ਰਵੇਸ਼ਨ ਹੈ, ਉਹਦੇ ਤਹਿਤ ਪੰਚਾਇਤਾਂ ਦੇ ਮਤੇ ਪਵਾਏ ਜਾ ਰਹੇ ਨੇ, ਜਿਹੜੀਆਂ ਪੰਚਾਇਤਾਂ ਵੱਡੇ ਸ਼ਹਿਰਾਂ ਦੇ ਕੋਲੇ ਨੇ। ਬਾਰਾਂ ਪੰਚਾਇਤਾਂ ਦੀ ਤਾਂ ਮੇਰੇ ਕੋਲੇ ਲਿਸਟ ਹੈ ਜੋ ਮੋਹਾਲੀ ਦੀਆਂ ਨੇ, ਬਾਕਰਪੁਰ, ਸਨੇਟੀ, ਹੋਰ ਵਾਹਵਾ ਪਿੰਡ ਨੇ, ਜਿੱਥੋਂ ਇਹ ਮਤੇ ਪਵਾ ਕੇ ਇਹਨਾਂ ਦਾ ਜਿਹੜਾ ਹਾਊਸਿੰਗ ਵਾਲਾ ਸੈਕਟਰੀ ਹੈ, ਉਹਨੇ ਚੀਫ ਸੈਕਟਰੀ ਨੂੰ ਫਾਈਲ ਭੇਜਤੀ ਹੈ ਕਿ ਇਹ ਬਿਲਡਿੰਗ ਬਣਾ ਕੇ ਉਹਨਾਂ ਦੇ ਘਰ ਬਣਾਉਣਗੇ ਤੇ ਬਾਕੀ ਜ਼ਮੀਨ ਵੇਚਣਗੇ ਜਾਂ ਉਹਦੇ ਅਗੇਂਸਟ ਉਹਨਾਂ ਹੀ ਲੋਨ ਕ੍ਰੀਏਟ ਕਰਨਗੇ। ਉਹ ਤਿੰਨ ਨੰਬਰ। ਚੌਥਾ ਨੰਬਰ ਆ ਜਿਹਦੇ ਵਿਕਟਮ ਇਹ ਸਾਰੇ ਨੇ, ਉਹ ਹੈ ਪੀਡਬਲਯੂਡੀ, ਬਿਜਲੀ ਬੋਰਡ, ਗਲਾਡਾ, ਮਹਾਡਾ, ਜਿੰਨੇ ਵੀ ਇਹ ਨੇ, ਇਹਨਾਂ ਦੀਆਂ ਜ਼ਮੀਨਾਂ ਜਿੰਨੀਆਂ ਵੀ ਨੇ ਉਹਨਾਂ ਨੂੰ ਹੜੱਪਣਾ ਜਾਂ ਵੇਚਣਾ, ਜਿਵੇਂ ਪੁਰਾਣੀਆਂ ਸਰਕਾਰਾਂ ਵੀ ਵੇਚਦੀਆਂ ਰਹੀਆਂ। ਅਕਾਲੀਆਂ ਨੇ ਵੀ ਬਹੁਤ ਕੁਝ ਵੇਚਿਆ, ਸਾਡਾ ਸਾਰਾ ਹੀ ਸਰਕਾਰੀ ਸੰਪਤੀ ਵੇਚ ਗਏ।
ਅਕਾਲੀਆਂ ਨੇ ਬਹਾਇਆ, ਫਿਰ ਕਾਂਗਰਸੀ ਵੇਚ ਗਏ, ਹੁਣ ਬਚਿਆ ਖੁਚਿਆ ਇਹ ਵੇਚਣ ਨੂੰ ਰੈਡੀ ਨੇ। ਉਹ ਪੈਸਾ ਕੁਛ ਤਾਂ ਭਾਈ ਜੋ ਐ ਯੂਜੂਅਲ ਆਪਾਂ ਨੂੰ ਹੁੰਦਾ ਕਿ ਆਹ ਤਾਂ ਨੀਤੀ ਦਾ ਵਿਖਾਵਾ, ਬਾਕੀ ਦੂਜੂ ਗੋਲ। ਹੁਣ ਨਹੀਂ ਇਹ ਗੱਲ ਤਾਂ ਮੈਨੂੰ ਕੋਈ ਦੱਸੂਗਾ ਕਿ ਇਹਨਾਂ ਦੇ ਜਿਹੜੇ ਲੋਕਲ ਰਿਪਰੈਜ਼ੈਂਟੇਟਿਵ ਨੇ, ਇਹਨਾਂ ਦੇ ਜਿਹੜੇ ਲੋਕਲ ਅਫੀਸਰ ਨੇ, ਉਹ ਵੀ ਰੈਵਨਿਊ ਨਾਲ ਤਾਲੁਕ ਰੱਖਦੇ, ਉਹਨਾਂ ਨੂੰ ਪਤਾ ਕਿਉਂ ਨਹੀਂ ਇਹ ਗੱਲ? ਕੋਈ ਦੱਸੂਗਾ? ਅਠਾਰਾਂ ਤਰੀਕ ਦਾ ਤਾਂ ਇਹਨਾਂ ਨੂੰ ਨੋਟਿਸ ਸਰਵ ਹੋਇਆ ਪਿਆ। ਅੱਜ ਬਾਈ ਹੈ ਜੀ,
ਹਾਂਜੀ ਹਾਂਜੀ ਬਾਈ ਜੀ।
ਚਾਰ ਦਿਨ ਤੇ ਪੰਜਵਾਂ ਦਿਨ ਆ, ਦੋ ਦਿਨ ਦਾ ਨੋਟਿਸ ਸੀ ਸਰ। ਤੇ ਹਾਲ ਤੱਕ ਸਾਡੇ ਤਹਿਸੀਲਦਾਰ ਸਾਹਿਬ ਨੂੰ ਇਹ ਨਹੀਂ ਪਤਾ ਕਿਉਂ ਕਿਉਂ ਕਿਸ ਪਰਪਸ ਲਈ ਹਟਾਈਆਂ ਜਾ ਰਹੀਆਂ। ਜੇ ਖੜੇ ਹੋ ਕੇ ਸਾਹਮਣੇ ਪੁੱਛਣ, ਨਾਲੇ ਇਹਨਾਂ ਦੇ ਅੱਗੇ ਖੜੇ ਹੋਣ ਦਾ ਵਾਅਦਾ ਤਾਂ ਸਾਡੇ ਐਮਐਲਏ ਵੀ ਕਰ ਗਏ ਨੇ ਕਿ ਜੇ ਜੇਸੀਬੀ ਆ ਗਈ ਢਾਉਣ ਲਈ ਤਾਂ ਮੈਂ ਅੱਗੇ ਖੜੂੰਗਾ। ਹੁਣ ਖੈਰ ਵੇਖਾਂਗੇ ਉਹ ਖੜਦਾ ਕਿ ਨਹੀਂ, ਤੇ ਜੋ ਵੀ ਉਹਦੇ ਨਾਲ ਹੋਇਆ ਖੜਨ ਤੋਂ ਬਾਅਦ ਜਾਂ ਨਾ ਖੜਨ ਤੋਂ ਬਾਅਦ, ਅਸੀਂ ਜ਼ਰੂਰ ਆਵਾਂਗੇ ਤੇ ਇਹ ਢਾਉਣ ਨਹੀਂ ਦੇਵਾਂਗੇ, ਕਿਉਂਕਿ ਉਹਦਾ ਰੀਜ਼ਨ ਹੈ। ਮੈਂ ਕਿਹਾ ਬੇਫਿਕਰ ਹੋ ਜਾਓ। ਉਹਦਾ ਰੀਜ਼ਨ ਕੀ ਹੈ? ਰੀਜ਼ਨ ਇਹ ਹੈ ਕਿ ਪੰਜਾਹ ਸਾਲ ਤੋਂ ਇਹ ਲੋਕ ਇੱਥੇ ਕਾਬਜ ਨੇ। ਤੁਸੀਂ ਰੈਂਟ ਕੰਟਰੈਕਟ ਜਦ ਕਿ ਉਹ ਰਿਵਾਈਵ ਹੋ ਚੁੱਕੇ ਨੇ ਦੇਸ਼ 'ਚ ਵੀ ਤੇ ਪੰਜਾਬ 'ਚ ਵੀ, ਕਿਸੇ ਕਿਰਾਏਦਾਰ ਨੂੰ ਕੁਝ ਸਾਲਾਂ ਬਾਅਦ ਤੁਸੀਂ ਹਟਾ ਨਹੀਂ ਸਕਦੇ ਉਹਦੀ ਮਰਜ਼ੀ ਬਿਨਾਂ। ਔਰ ਇੱਕ ਗੱਲ ਸਮਝਿਓ ਜੇ ਦੋਸਤ, ਇਹ ਦੁਕਾਨਾਂ ਬਣਾਈਆਂ ਵੀ ਸਰਕਾਰ ਨੇ ਪੈਸੇ ਲੈ ਕੇ ਹੈ, ਸੱਤਰ ਹਜ਼ਾਰ, ਢਾਈ ਲੱਖ, ਇਹ ਸਾਰੀਆਂ ਚਾਲੀ ਦੀਆਂ ਚਾਲੀ ਦੁਕਾਨਾਂ ਪਹਿਲਾਂ ਇੱਥੇ ਖੋਖੇ ਸੀ, ਦੋ ਹਜ਼ਾਰ ਦੋ ਚ ਉਹਨਾਂ ਨੇ ਬਣਾਈਆਂ, ਇਹਨਾਂ ਤੋਂ ਪੈਸੇ ਲੈ ਕੇ ਬਣਾਈਆਂ ਔਰ ਡੀਸੀ ਆਫਿਸ ਦੇ ਪੈਸੇ ਜਮ੍ਹਾਂ ਹੋਏ ਨੇ। ਉਸ ਤੋਂ ਬਾਅਦ ਇਹ ਕਿਰਾਇਆ ਦੇ ਰਹੇ ਨੇ ਔਰ ਕਿਰਾਇਆ ਹਰ ਸਾਲ ਇਨਕਰੀਜ਼ ਹੋ ਰਿਹਾ ਹੈ ਔਰ ਇਹ ਦੇ ਰਹੇ ਨੇ ਔਰ ਕਿਸੇ ਨੇ ਉਹਦੇ ਵਿੱਚ ਗੁਨਾਹ ਨਹੀਂ, ਮਤਲਬ ਖੁਨਾਮੀ ਨਹੀਂ ਕੀਤੀ। ਕਿਰਾਏ ਜਮ੍ਹਾਂ ਹੋ ਰਹੇ ਤੁਹਾਡੇ, ਕਿਰਾਏ ਜਮ੍ਹਾਂ ਹੋ ਰਹੇ ਨੇ, ਤਾਂ ਮੈਨੂੰ ਦੱਸੋ ਕਿਸ ਅਥਾਰਟੀ ਨਾਲ, ਕਿਸ ਵਜ੍ਹਾ ਕਰਕੇ, ਕਿਸ ਕਾਨੂੰਨ ਦੇ ਤਹਿਤ? ਔਰ ਸਰਕਾਰ ਕਿਹਦੇ ਲਈ ਹੈ ਯਾਰ? ਲੋਕਾਂ ਲਈ ਹੈ ਨਾ। ਕੀ ਇਹ ਦੱਸਣਗੇ ਇਹਨਾਂ ਨੂੰ ਹਟਾਉਣ ਦਾ ਕਾਰਨ ਕੀ ਹੈ ਤੇ ਇਹਨਾਂ ਦਾ ਫਿਰ ਇੰਤਜ਼ਾਮ ਕੀ ਹੈ? ਜਿਹੜੇ ਪੈਸੇ ਉਦੋਂ ਲਏ ਸੀ ਅੱਜ ਤੋਂ ਤੇਈ ਸਾਲ ਪਹਿਲਾਂ, ਉਹ ਕਿਹੜੇ ਖਾਤੇ ਗਏ? ਕਿਉਂਕਿ ਕਿਰਾਇਆ ਤਾਂ ਇਹ ਦੇ ਰਹੇ ਨੇ, ਤਾਂ ਫਿਰ ਉਹ ਤਾਂ ਕੰਸਟਰਕਸ਼ਨ ਦੇ ਸੀ, ਕੰਸਟਰਕਸ਼ਨ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਖੁਦ ਕੀਤੀ ਹੈ, ਤੇ ਫਿਰ ਇਹਨਾਂ ਦੀ ਗਲਤੀ ਕੀ ਹੈ? ਕੀ ਉਸ ਡੀਸੀ ਨੂੰ, ਉਦੋਂ ਦੇ ਮੁੱਖ ਮੰਤਰੀ ਨੂੰ ਕੋਈ ਸਜ਼ਾ ਹੋਊਗੀ ਜੇ ਇਹਨਾਂ ਨੇ ਕੁਝ ਗਲਤ ਕੀਤਾ ਹੈ?
ਤੇ ਡਿਵੈਲਪਮੈਂਟ ਦੇ ਨਾਂ ਤੇ ਗਰੀਬਾਂ ਦਾ ਰੁਜ਼ਗਾਰ ਖੋਹਣਾ ਫਿਰ ਕਿੰਨਾ ਕੁ ਜਾਇਜ਼ ਹੈ? ਜਿਵੇਂ ਸਰਕਾਰ ਤਾਂ ਕਹਿ ਦਿੰਦੀ ਕਿ ਅਸੀਂ ਬਹੁਤ ਡਿਵੈਲਪਮੈਂਟ ਕਰ ਰਹੇ ਹਾਂ ਪੰਜਾਬ ਦੇ ਵਿੱਚ।
ਇਹਨਾਂ ਦਾ ਐਮਐਲਏ ਕਿਉਂ ਨਹੀਂ ਆਇਆ ਇੱਥੇ? ਇਹਨਾਂ ਦਾ ਨਗਰ ਕੌਂਸਲ ਦਾ ਪ੍ਰਧਾਨ ਪਤਾ ਕੀ ਆਂਦਾ? ਆਂਦਾ ਜੀ ਉਹਨੂੰ ਲੱਗ ਰਿਹਾ ਸੀ ਵੀ ਉਹਦੇ ਨਾਲ ਕੋਈ ਬਦਤਮੀਜ਼ੀ ਨਾ ਹੋ ਜੇ। ਬਦਤਮੀਜ਼ੀ ਕਿਉਂ ਕਰਨਗੇ ਜਿਨ੍ਹਾਂ ਨੇ ਉਹਨੂੰ ਖੁਦ ਜਿਤਾਇਆ, ਜਿਨ੍ਹਾਂ ਨੇ ਖੁਦ ਉਹਨੂੰ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਬਣਾਇਆ, ਉਹ ਉਹਦੇ ਨਾਲ ਬਦਤਮੀਜ਼ੀ ਕਿਉਂ ਕਰਨਗੇ? ਕਾਰਨ ਕੀ ਹੈ? ਕੁਝ ਗਲਤ ਹੋਇਆ ਕੀ? ਮੈਨੂੰ ਦੱਸੋ। ਆਪਾਂ ਗਵਾਹ ਨਹੀਂ ਸਾਰੇ।
ਕਿ ਇਹਨਾਂ ਦੇ ਘਰ ਸੁੱਕੜ ਰਹੇ ਨੇ, ਜ਼ਿੰਦਗੀਆਂ ਬਿਮਾਰ ਹੋ ਰਹੀਆਂ ਨੇ, ਤੇ ਆ ਜਿਹੜੇ ਐਮਐਲਏ ਬਣ ਜਾਂਦੇ ਨੇ, ਲੀਡਰ ਬਣ ਜਾਂਦੇ ਨੇ, ਇਹਨਾਂ ਦੇ ਮਹਿਲ ਪੈ ਰਹੇ ਨੇ ਔਰ ਪੈ ਵੀ ਚੰਡੀਗੜ੍ਹ, ਮੋਹਾਲੀ ਤੇ ਜ਼ੀਰੇ ਦੀਆਂ ਪ੍ਰਾਈਮ ਜਗ੍ਹਾ ਤੇ ਰਹੇ ਨੇ। ਇਹਨਾਂ ਕੋਲ ਸੋਰਸ ਆਫ ਇਨਕਮ ਕੀ ਹੈ? ਕੀ ਦੱਸ ਦੇਣਗੇ ਮੈਨੂੰ ਕੀ ਹੈ ਇਹਨਾਂ ਦੀ ਸੋਰਸ ਆਫ ਇਨਕਮ? ਜਿਹੜਾ ਕੇਸ ਬਿਕਰਮ ਸਿੰਘ ਮਜੀਠੀਏ ਤੇ ਚੱਲ ਰਿਹਾ ਹੈ, ਕੀ ਸਾਡੇ ਸਾਰੇ ਬਿਊਰੋਕਰੇਟਸ, ਸਾਰੇ ਪੁਲਿਸ ਆਫੀਸਰ ਤੇ ਸਪੈਸ਼ਲੀ ਸਾਰਾ ਪੋਲੀਟੀਕਲ ਸਪੈਕਟਰਮ ਲੀਡਰ ਉਹਨਾਂ ਤੇ ਨਹੀਂ ਚੱਲਣਾ ਚਾਹੀਦਾ? ਕਿਹੜੀ ਗਿੱਦੜ ਸਿੰਗੀ ਆ ਉਹਨਾਂ ਕੋਲੇ ਜਿਹੜੀ ਇਹਨਾਂ ਨੂੰ ਨਹੀਂ ਮਿਲ ਜਾਂਦੀ, ਜਿਹੜੇ ਆ ਆ ਬੋਤਲ ਚੱਕੀ ਫਿਰਦੇ ਨੇ ਕਿ ਮੈਂ ਆਪ ਦੇ ਉੱਤੇ ਡੋਲ ਕੇ ਮੱਚ ਜੂੰਗਾ? ਕੀ ਉਸ ਬੰਦੇ ਨੂੰ ਨਹੀਂ ਮਿਲਦੀ ਇੱਥੇ ਜਿਹੜਾ ਸਲਫਸ ਦੀਆਂ ਗੋਲੀਆਂ ਚੱਕੀ ਫਿਰਦਾ ਸੀ? ਇਹ ਮਰਨ, ਉਹ ਮਹਿਲ ਬਣਾਉਣ ਤੇ ਵੋਟਾਂ ਇਹਨਾਂ ਦੀਆਂ ਬਣਾਉਣ ਤੇ ਭੁਗਤਣ ਦਿੱਲੀ ਦੇ ਹੱਕ 'ਚ। ਲਾਨਤ ਨਹੀਂ ਯਾਰ? ਪਰ ਜਿਵੇਂ ਤੁਸੀਂ ਪਹਿਲਾਂ ਸੀ ਇੱਥੇ, ਜਿਹੜੀ ਗੱਲ ਮੈਂ ਪਹਿਲਾਂ ਵੀ ਕਹੀ, ਕਿਤੇ ਨਾ ਕਿਤੇ ਸਾਡੀ ਵੀ ਗਲਤੀ ਹੈ ਜਦੋਂ ਅਸੀਂ ਇਹਨਾਂ ਲੋਕਾਂ ਨੂੰ ਐਮਐਲਏ ਸ਼ਿਪ ਨਵਾਜ਼ ਦਿੰਨੇ ਆ, ਪਰ ਅਸੀਂ ਉਹਨਾਂ ਪਾਲਿਸੀਆਂ ਦਾ ਜ਼ਿਕਰ ਨਹੀਂ ਕਰਦੇ ਜਿਨ੍ਹਾਂ ਦਾ ਸਾਨੂੰ ਵਿਕਟਮ ਬਣਾਇਆ ਜਾਂਦਾ ਹੈ। ਅਸੀਂ ਉਹ ਗੱਲਾਂ ਪਹਿਲਾਂ ਨਹੀਂ ਕਰਦੇ। ਮੈਨੂੰ ਦੱਸੋ, ਆ ਬੱਚੇ ਵਾਲੀ ਗੱਲ ਹੋ ਰਹੀ ਹੈ, ਅਸੀਂ ਪ੍ਰਪੋਜ਼ ਕਰ ਚੁੱਕੇ ਹਾਂ ਨੌਂ ਮਹੀਨੇ ਦਸ ਮਹੀਨੇ ਪਹਿਲਾਂ ਕਿ ਡੋਮੀਸਾਈਲ ਦਾ ਕਾਨੂੰਨ ਬਣਾ ਦਿਓ, ਕੋਈ ਉਦੋਂ ਕੁੰਬੜਾਂ 'ਚ ਦੋ ਮੁੰਡੇ ਮਾਰੇ ਗਏ ਸੀ ਪ੍ਰਵਾਸੀਆਂ ਵੱਲੋਂ, ਹੁਣ ਹੁਸ਼ਿਆਰਪੁਰ ਮਾਰਿਆ ਗਿਆ ਹਰਵੀਰ ਵਿਚਾਰਾ, ਔਰ ਬੇਦਰਦੀ ਨਾਲ। ਅਸੀਂ ਇਹਨਾਂ ਨੂੰ ਵਾਰ-ਵਾਰ ਕਿਹਾ, ਮੈਂ ਉੱਥੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਮਿਲਿਆ ਔਰ ਉਦੋਂ ਪਹਿਲਾਂ ਮੈਂ ਉਹਨੂੰ ਖੜ ਕੇ ਦੱਸਿਆ, ਮੈਂ ਕਿਹਾ ਅਸੀਂ ਜਦੋਂ ਮੋਹਾਲੀ 'ਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਲੇ ਖੜੇ ਸੀ ਉਹ ਦੋ ਮੁੰਡਿਆਂ ਦੇ ਵੇਲੇ ਜਿਹਦੀ ਇੱਕ ਦੀ ਲਾਸ਼ ਸੜਕ ਤੇ ਪਈ ਸੀ, ਤਾਂ ਮੈਂ ਉਦੋਂ ਇਹਨਾਂ ਨੂੰ ਕਿਹਾ ਸੀ ਕਿ ਜਦੋਂ ਤੱਕ ਡੋਮੀਸਾਈਲ ਦਾ ਕਾਨੂੰਨ ਨਹੀਂ ਬਣਦਾ, ਜਿਹੜਾ ਕਿ ਮੁੱਖ ਮੰਤਰੀ ਨੂੰ ਕਹੋ ਬਣਾਵੇ, ਜੇ ਵਾਟਰ ਜਿਹੜਾ ਐਕਟ ਸੀ ਚੁਹੱਤਰ ਤਾਂ ਉਹਦੀ ਅਮੈਂਡਮੈਂਟ ਦੋ ਮਿੰਟਾਂ 'ਚ ਹੋ ਸਕਦੀ ਆ ਨਾ, ਤੇ ਇਹ ਵੀ ਕਾਨੂੰਨ ਬਣ ਸਕਦਾ ਜਿਹਦੇ ਨਾਲ ਪੰਜਾਬ ਤਰਾਸਦੀ 'ਚ ਹੈ, ਜਿਹਦੇ ਨਾਲ ਪੰਜਾਬ 'ਚ ਇੱਕ ਵੱਡੀ ਲੜਾਈ ਛਿੜ ਸਕਦੀ ਹੈ। ਕਿਉਂ ਨਹੀਂ ਬਣਾ ਰਿਹਾ? ਤੇ ਉਦੋਂ ਤੱਕ ਤੁਸੀਂ ਇੱਕ ਕੰਮ ਕਰਿਓ ਜੇ ਕਿ ਜਿੰਨੀਆਂ ਵੀ ਵੈਰੀਫਿਕੇਸ਼ਨ ਕਰਦੇ ਹੋ ਬਾਹਰਲੇ ਬੰਦਿਆਂ ਦੀ, ਉਹ ਜੋ ਇਹਨਾਂ ਦੇ ਓਰੀਜਨਲ ਡਾਕੂਮੈਂਟ ਦੀ ਕਰਿਓ ਜੇ, ਤਾਂ ਜੋ ਉਸ ਬੰਦੇ ਨੂੰ ਡਰ ਹੋਵੇ ਕਿ ਜੇ ਮੈਂ ਕੁਝ ਗਲਤ ਕਰਤਾ ਤਾਂ ਮੈਂ ਫੜਿਆ ਜਾਊਂਗਾ। ਔਰ ਉਹਦੇ ਨਾਲ ਨਾਲ ਆ ਜਿਹੜੇ ਬੰਦੇ ਨੇ ਉੱਥੇ ਆ ਅਪਰਾਧ ਕੀਤਾ ਹੈ ਨਾ, ਬੇਰਹਿਮੀ ਕੀਤੀ ਹੈ ਹੁਸ਼ਿਆਰਪੁਰ, ਉਹ ਬੰਦਾ ਪਹਿਲਾਂ ਸੱਤ ਸਾਲ ਦੀ ਜੇਲ੍ਹ ਭੁਗਤ ਚੁੱਕਿਆ ਰੇਪ ਦੇ ਕੇਸ 'ਚ। ਜੇ ਉਹਦੇ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੁੰਦੀ ਤਾਂ ਕੀ ਪੁਲਿਸ ਨੂੰ ਉੱਥੇ ਪਤਾ ਨਾ ਹੁੰਦਾ? ਕੀ ਪੁਲਿਸ ਉਹਨਾਂ ਲੋਕਾਂ ਨੂੰ ਤਾੜਨਾ ਨਾ ਕਰਦੀ ਉਹਨੂੰ, ਤੇ ਸਮਾਜ ਨੂੰ ਪਤਾ ਨਾ ਹੁੰਦਾ? ਉਹ ਧਿਆਨ ਰੱਖਦੇ।
ਤੇ ਮੈਂ ਜਦੋਂ ਪੁੱਛਿਆ, ਹਾਂਜੀ ਹਾਂਜੀ ਹਾਂਜੀ, ਉਹ ਕਦੇ ਕੋਈ ਜਵਾਬ ਵੀ ਦੇ ਦਿਓ। ਅਸੀਂ ਤਾਂ ਤੁਹਾਨੂੰ ਅੱਗੇ ਤਾਂ ਭੇਜਿਆ ਕਿ ਸਾਡੇ ਲਈ ਲੜੋ, ਇਹ ਉਲਟਾ ਉਹਨਾਂ ਨਾਲ ਰਲ ਕੇ ਸਾਡੇ ਨਾਲ ਲੜ ਰਹੇ ਨੇ, ਸਾਡੇ ਨਾਲ ਧੱਕਾ ਕਰ ਰਹੇ ਨੇ, ਸਾਡੀਆਂ ਪ੍ਰਾਪਰਟੀਆਂ ਖੋਹ ਰਹੇ ਨੇ, ਸਾਡੇ ਬੱਚਿਆਂ ਨੂੰ ਜੋ ਮਾਰ ਰਹੇ ਨੇ ਉਹਨਾਂ ਦਾ ਸੰਰਕਸ਼ਣ ਕਰ ਰਹੇ ਨੇ। ਮੈਨੂੰ ਦੱਸੋ, ਕੋਈ ਇੱਕ ਪਾਰਟੀ ਬੋਲੀ ਆ ਉਦੋਂ ਦੀ ਜਦੋਂ ਦਾ ਅਸੀਂ ਕਹਿ ਰਹੇ ਹਾਂ ਕਿ ਡੋਮਿਸਾਈਲ ਦਾ ਕਾਨੂੰਨ ਬਣੇ, ਜਿਹੜਾ ਕਾਨੂੰਨ already Himachal, Rajasthan, eastern state, south state 'ਚ ਬਣਿਆ ਹੋਇਆ। ਕੀ ਗਲਤ ਮੰਗ ਰਹੇ ਆ? ਮੈਂ ਇਹਨਾਂ ਨੂੰ ਵਾਰ-ਵਾਰ ਪੁੱਛਿਆ, ਦੱਸ ਤਾਂ ਦਿਓ। ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ, ਚਾਹੇ ਹਕੂਮਤ ਵਾਲੀ, ਚਾਹੇ ਪਹਿਲਾਂ ਵਾਲੀਆਂ, ਜਾਂ ਜਿਹੜੇ ਪੰਥਕ ਚੁੱਲ੍ਹੇ, ਇੱਕ ਬੰਦਾ ਨਹੀਂ ਬੋਲ ਰਿਹਾ, ਕਹੀ ਨਹੀਂ ਰਹੇ ਕੁਛ, ਚੁੱਪ ਕਰ ਗਏ ਨੇ। ਔਰ ਚੁੱਪ ਸਹਿਮਤੀ ਹੁੰਦੀ ਹੈ ਦੂਜੇ ਪਾਸੇ ਦੀ ਕਿ ਕਾਨੂੰਨ ਨਾ ਬਣੇ। ਕੀ ਇਹ ਦੱਸਣਗੇ ਇਹ ਕਾਨੂੰਨ ਕਿਵੇਂ ਮਾੜਾ ਹੈ? ਇਹ ਕਨਸਟੀਟਿਊਸ਼ਨਲ ਫਰੇਮਵਰਕ 'ਚ ਹੈ, ਸੰਵਿਧਾਨਕ ਦਾਇਰੇ 'ਚ ਹੈ, ਤੇ ਬਣਾ ਕਿਉਂ ਨਹੀਂ ਰਹੇਗੇ? ਇਹਦਾ ਇੱਕ ਵਜ੍ਹਾ ਤਾਂ ਹੋਣੀ ਚਾਹੀਦੀ, ਕਾਰਨ ਤਾਂ ਹੋਵੇ ਕੋਈ। ਕੋਈ ਦੱਸਣ ਨੂੰ ਤਿਆਰ ਨਹੀਂਗਾ। ਅਗੇ ਜੀ ਇੱਕ ਬੰਦੇ ਦੀ ਸਜ਼ਾ ਪੂਰੀ ਕੌਮ ਨੂੰ ਕਿਉਂ ਦਿੰਨੇ? ਕੀ ਸਜ਼ਾ ਦਿੱਤੀ ਹੈ ਯਾਰ? ਕਿਹਨੇ ਇੱਥੇ ਤੁਹਾਡੇ ਵੀ ਇੱਥੇ ਹੋਣੇ ਪ੍ਰਵਾਸੀ, ਕੀ ਉਹਨੂੰ ਪੁੱਛ ਲਓ ਇਹਨਾਂ ਨੂੰ, ਇਹਨਾਂ ਨੇ ਕੀ ਉਹਨਾਂ ਦੇ ਸਿਰ 'ਚ ਸਰੀਆ ਮਾਰਤਾ? ਕੁਝ ਨਹੀਂ ਕੀਤਾ। ਅਸੀਂ ਕਾਨੂੰਨ ਮੰਗ ਰਹੇ ਹਾਂ ਇਕੱਠੇ ਹੋ ਕੇ, ਕੋਈ ਹਿੰਸਾ ਨਹੀਂ ਗੀ। ਤੇ ਯਾਰ ਬੰਦਿਓ ਰੱਬ ਦਿਓ, ਅਸੀਂ ਵਾਰ-ਵਾਰ ਤੁਹਾਨੂੰ ਦੱਸ ਰਹੇ ਕਿ ਪ੍ਰੈਕਟਿਸ 'ਚ ਹੈ, ਉਹਦਾ ਜਵਾਬ ਨਾ ਦੇ ਕੇ ਆਹ ਗੱਲ ਕਰ ਰਹੇ ਕਿ ਸਜ਼ਾ ਕਿਉਂ ਦੇ ਰਹੇ ਹੋ? ਵਿੱਚੇ ਕਿਸਾਨ ਯੂਨੀਅਨਾਂ ਦੇ ਲੀਡਰ ਵੀ ਆ ਗਏ। ਓਏ ਕਾਰਨ ਤਾਂ ਦੱਸ ਦਿਓ, ਅਸੀਂ ਗਲਤ ਕੀ ਮੰਗ ਰਹੇ ਹਾਂ? ਨਾ ਐ ਹੀ ਇਹ ਵਿਚਾਰੇ ਪੁੱਛ ਰਹੇ ਨੇ ਕਿ ਕੋਈ ਵਜ੍ਹਾ ਤਾਂ ਦੱਸ ਦਿਓ, ਸਾਨੂੰ ਹਟਾ ਕਿਉਂ ਰਹੇ ਹੈ ਜਿਹਦਾ ਅਸੀਂ ਕਿਰਾਇਆ ਦੇ ਰਹੇ ਹਾਂ, ਜਿਹੜਾ ਕਿਰਾਇਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਫਿਕਸ ਕੀਤਾ ਹੈ, ਹਰ ਸਾਲ ਇਨਕਰੀਜ਼ ਹੋ ਰਿਹਾ ਹੈ, ਤੇ ਫਿਰ ਸਾਡਾ ਉਜਾੜਾ ਕਿਉਂ ਕਰ ਰਹੇ ਆ? ਹੋਰ ਦੱਸ, ਚਾਲੀ ਬੰਦੇ ਨੇ ਆ, ਪਤਾ ਕਿਉਂ ਬੋਤਲ ਚੱਕੀ ਫਿਰਦੇ ਜਾਂ ਉਹ ਸਲਫਸ ਦੀ ਗੋਲੀ? ਇਹਨਾਂ ਵਿਚਾਰਿਆਂ ਦਾ ਗੁਜ਼ਾਰਾ ਇਹਨਾਂ ਦੁਕਾਨਾਂ ਨਾਲ ਹੈ। ਔਰ ਕੱਲਾ ਇੱਕ ਇੱਕ ਜਣਾ ਨਹੀਂਗਾ ਇਹ, ਆਹ ਸਲਫਸ ਦੀਆਂ ਗੋਲੀਆਂ ਵਾਲਾ ਜਿਹਨੂੰ ਫੜ ਕੇ ਰੋਕੀਆਂ ਅਸੀਂ। ਉਹ ਯਾਰ ਇਹ ਜਿਹਾ ਕੰਮ ਨਹੀਂ ਕਰਨਾਗਾ। ਕਿਉਂ ਰੋਕਿਆ?
ਮਜਬੂਰੀ ਹੈ ਜੀ ਖਾਣੀ ਦੀ ਸਾਡੀ।
ਕੋਈ ਗੱਲ ਨਹੀਂ ਬੇਟਾ, ਇਹ ਨਹੀਂ ਗੱਲ, ਇਹ ਜਿਹੀ ਗੱਲ ਸੋਚਣੀ। ਆਪਾਂ ਸਰਕਾਰ ਸਹੀ ਬਣਾਈਏ, ਇਹ ਨਹੀਂ ਸੋਚ ਸਕਦੇ। ਆਪਾਂ ਸਵਾਲ ਕਰੀਏ ਇਹਨਾਂ ਨੂੰ।
ਇਹ ਤਾਂ ਹੱਥ ਜੋੜਨ ਜੋਗੇ ਹੀ ਸਵਾਲ ਕੀਤਾ ਸੀਗਾ ਜੀ।
ਨਹੀਂ, ਆਪਾਂ ਚੁਣਨ ਵੇਲੇ ਕਰਨਾ ਹੈ, ਆਪਾਂ ਚੁਣਨ ਤੋਂ ਬਾਅਦ ਨਹੀਂ ਕਰਨਾ। ਉਦੋਂ ਤਾਂ ਕੰਮ ਹੋ ਗਿਆ ਉਹਨਾਂ ਦਾ। ਹੁਣ ਜਿਹੜਾ ਅਗਲਾ ਚੁਣਨਾ ਉਹਦੇ ਬਾਰੇ ਸਵਾਲ ਕਰਨਾ ਕਿ ਕਿਉਂ ਚੁਣਨਾ, ਕੀ ਇਹਦੇ ਬਾਰੇ ਤੁਹਾਡੀ ਪਾਲਿਸੀ ਬਣੂਗੀ? ਸ਼ਹਿਰ ਦੇ ਵਿੱਚ ਕੋਈ ਵੀ ਹੋਣ ਵਾਲਾ ਕੰਮ ਕੀ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਪਤਾ ਨਹੀਂ ਹੋਊਗਾ, ਸਾਡੇ ਐਮਐਲਏ ਨੂੰ ਪਤਾ ਨਹੀਂ ਹੋਊਗਾ, ਸਾਡੇ ਤਹਿਸੀਲਦਾਰ ਨੂੰ ਪਤਾ ਨਹੀਂ ਹੋਊਗਾ? ਤਾਂ ਲਾਹਨਤ ਹੈ ਜੀ ਸਰਕਾਰ ਦੇ ਤੇ ਲਾਹਨਤ ਹੈ ਜੇ ਪ੍ਰਧਾਨਾਂ ਦੇ, ਐਮਐਲਏਆਂ ਦੇ, ਜਿਨ੍ਹਾਂ ਨੂੰ ਆਪਦੇ ਲੋਕਾਂ ਦੇ ਮਸਲੇ ਹੀ ਨਹੀਂ ਪਤਾ।
ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਇਹਨਾਂ ਨੂੰ ਉਜਾੜ ਕਿਉਂ ਰਹੇ ਹੋ। ਇੱਕ ਬੰਦੇ ਪਿੱਛੇ ਛੇ ਛੇ ਬੰਦੇ ਹੁੰਦੇ, ਇੱਕ ਇੱਕ ਖਾਨਦਾਨੀ ਹੁੰਦੀ ਹੈ, ਉਹ ਵਿਚਾਰੇ ਸੜਕ ਤੇ ਬੈਠਣਗੇ ਜਾ ਕੇ। ਦੋ ਦਿਨ ਦਾ ਨੋਟਿਸ ਕਦੇ ਹੁੰਦਾ ਕਿ ਪੰਜਾਹ ਸਾਲ ਤੋਂ ਬੰਦੇ ਬੈਠੇ ਹੋਣ ਤੇ ਦੋ ਦਿਨ ਦਾ ਨੋਟਿਸ ਦਿੱਤਾ ਜਾਵੇ? ਦੋ ਦਿਨ ਦਾ ਨੋਟਿਸ ਯਾਰ,
ਦੋ ਦਿਨ ਚ ਦੁਕਾਨਾਂ ਖਾਲੀ ਕਰਨ ਲਈ ਕਿਹਾ ਗਿਆ।
ਅਠਾਰਾਂ ਤਰੀਕ ਦਾ
ਹਾਂਜੀ ਹਾਂਜੀ, ਦੋ ਦਿਨ ਦਾ ਜੀ, ਦੋ ਦਿਨ।
ਪ੍ਰਸ਼ਾਸਨ ਨਾਲ ਇਹਦੇ ਬਾਰੇ ਕੋਈ ਗੱਲਬਾਤ ਹੋਈ ਤੁਹਾਡੀ?
ਪ੍ਰਸ਼ਾਸਨ ਨਾਲ ਗੱਲ ਹੋਈ ਜੀ, ਬਸ ਉਹ ਗੱਲ ਤਾਂ ਇਹੀ ਜੀ, ਫਰੰਟ ਚਾਹੀਦਾ ਤੇ ਪਿੱਛੇ ਮੋਲ ਬਣਾਉਣੇ ਜੀ। ਵੱਡੇ ਅਮੀਰ ਜਿਹੜੇ ਜ- ਅਮੀਰ ਲੋਕ ਉਹਨਾਂ ਨੂੰ ਹੋਰ ਅਮੀਰ ਬਣਾਉਣਾ ਤੇ ਆ ਜਿਹੜੇ ਗਰੀਬ ਲੋਕ ਆ ਇਹਨਾਂ ਨੂੰ ਮਾਰ ਕੇ ਤੇ ਉਹਨਾਂ ਦੇ ਵਿੱਚ ਉਹਨਾਂ ਦੀਆਂ ਨੀਆਂ ਭਰਨੀਆਂ ਉਹਨਾਂ ਦੀਆਂ।
ਮਤਲਬ ਪਿੱਛੇ ਵਾਲੀ ਜ਼ਮੀਨ ਡਿਵੈਲਪ ਕਰਨ ਦੇ ਲਈ ਇਹ ਦੁਕਾਨਾਂ ਢਾਈਆਂ ਜਾ ਰਹੀਆਂ, ਇਹਨਾਂ ਦਾ ਰੁਜ਼ਗਾਰ ਖੋਇਆ ਜਾ ਰਿਹਾ।
ਮਸਲਾ ਪਤਾ ਕੀ ਹੈ ਜੀਰਾ? ਕਲੀਅਰ ਕੱਟ ਗੱਲ ਹੈ ਕਿ ਜ਼ੀਰੇ ਦੀ ਜਿਹੜੀ ਆ ਕਚਹਿਰੀਆਂ ਵਾਲੀ ਜ਼ਮੀਨ, ਪੁਰਾਣੀ ਕਚਹਿਰੀਆਂ ਵਾਲੀ, ਉਹ ਸਭ ਤੋਂ ਮਹਿੰਗੀ ਜ਼ਮੀਨ ਹੈ ਜੀਰੇ ਦੇ ਵਿੱਚ। ਆ ਮੱਥਾ ਹੈ, ਫਰੰਟ ਹੈ, ਤਾਂ ਇਹਨਾਂ ਨੂੰ ਲੱਗਦਾ ਜੇ ਫਰੰਟ 'ਚ ਦੁਕਾਨਾਂ ਹੋਈਆਂ ਤੇ ਪਿਛਲੀ ਜ਼ਮੀਨ ਦੀ ਤਾਂ ਕੀਮਤ ਹੀ ਨਹੀਂ ਪੈਣੀ, ਸੋ ਇਹਨਾਂ ਨੂੰ ਉਜਾੜੋ। ਜੋ ਇਹਨਾਂ ਨੇ ਕਿਹਾ ਸਹੀ ਕਿਹਾ, ਇਹ ਇੱਥੇ ਮਾਲ ਬਣਾਉਣਾ ਹੈ ਜਾਂ ਰੈਜ਼ੀਡੈਂਸ਼ੀਅਲ ਕਲੋਨੀ ਬਣਾਉਣੀ ਹੈ, ਜੋ ਵੀ ਕਰਨਾ, ਉਹ ਪੈਸੇ ਤਾਂ ਇਹਨਾਂ ਦੀ ਜੇਬਾਂ 'ਚ ਹੀ ਜਾਣੇ ਆ। ਆਹ ਕਾਰਨ ਹੈ, ਇਸੇ ਲਈ ਇਸੇ ਲਈ ਕਾਰਨ ਹੈ ਤਹਿਸੀਲਦਾਰ ਨੂੰ ਨਹੀਂ ਪਤਾ, ਨਗਰ ਕੌਂਸਲ ਦੇ ਪ੍ਰਧਾਨ ਨੂੰ ਨਹੀਂ ਪਤਾ, ਐਮਐਲਏ ਤੱਕ ਨੂੰ ਨਹੀਂ ਪਤਾ, ਕਿਉਂਕਿ ਇਹਨਾਂ ਦਾ ਪੈਸਾ ਥੱਲੜੇ ਲੈਵਲ ਤੇ ਹੀ ਖਾਂਦੇ ਆ, ਉਤਲਾ ਪੈਸਾ ਜਿਹੜਾ ਬਾਹਲਾ ਪੈਸਾ ਹੁੰਦਾ ਉਤਲੇ ਖਾਂਦੇ ਨੇ। ਇਸ ਲਈ ਆਹ ਮਸਲਾ ਹੋਇਆ। ਨਹੀਂ ਤਾਂ ਮੈਨੂੰ ਦੱਸੋ, ਮੈਂ ਨਹੀਂ ਚਾਹੂੰਗਾ ਕਿਉਂਕਿ ਉਹ ਬੰਦਾ ਇੰਨਾ ਤਾਂ ਕਹਿ ਗਿਆ ਕਿ ਧੱਕਾ ਹੋ ਰਿਹਾ। ਤੁਹਾਨੂੰ ਮੈਂ ਦੱਸਾਂ, ਤਹਿਸੀਲਦਾਰ ਸਸਪੈਂਡ ਹੋ ਸਕਦਾ ਇਸ ਗੱਲ ਤੇ, ਔਰ ਆਹ ਨਗਰ ਕੌਂਸਲ ਦੇ ਪ੍ਰਧਾਨ ਦੀ ਪ੍ਰਧਾਨਗੀ ਜਾ ਸਕਦੀ ਆ।
ਉਹਨਾਂ ਇਹ ਨਹੀਂ ਦੱਸਿਆ ਕਿ ਧੱਕਾ ਕਰ ਕੌਣ ਰਿਹਾ।
ਪੁੱਛਿਆ ਉਹਨੂੰ ਇਹ ਹੀ ਨਹੀਂ ਪਤਾ ਕਿਉਂ ਕਰ ਰਹੇ ਆ, ਤੇ ਫਿਰ ਕਰ ਰਹੇ ਤਾਂ ਪਤਾ ਹੀ ਆ। ਨੋਟਿਸ ਤਾਂ ਜਿਹੜਾ ਨੋਟਿਸ ਆਇਆ ਉਹ ਤਾਂ ਡੀਸੀ ਦਾ ਆਇਆ। ਡੀਸੀ ਦੇ ਥੱਲੇ ਕੌਣ ਹੁੰਦਾ? ਐਸਡੀਐਮ। ਐਸਡੀਐਮ ਦੇ ਥੱਲੇ ਕੌਣ ਹੁੰਦਾ? ਤਹਿਸੀਲਦਾਰ। ਤੇ ਤਹਿਸੀਲਦਾਰ ਤਾਂ ਆਇਆ ਸੀ, ਐਸਡੀਐਮ ਦੇ ਭੇਜਣ ਤੇ ਆਇਆ ਸੀ, ਨੋਟਿਸ ਡੀਸੀ ਨੇ ਭੇਜਿਆ ਤੇ ਭਾਈ ਸਾਹਿਬ ਨੂੰ ਪਤਾ ਨਹੀਂ।
ਉਹ ਆਂਹਦਾ ਮੈਨੂੰ ਰਿਕਾਰਡ ਹੀ ਨਹੀਂ ਪਤਾ ਅਜੇ ਤੱਕ।
ਜਿਵੇਂ ਮੈਂ ਕਹਾਂ, ਮਤਲਬ ਮੈਂ ਕਿਤੇ ਮਾਰ ਦਿਆਂ ਤੇ ਉਹ ਪੁੱਛੇ ਮੈਨੂੰ ਕਿਉਂ ਮਾਰਿਆ, ਮੈਂ ਕਹਾਂ ਯਾਰ ਪਤਾ ਨਹੀਂਗਾ। ਤੇ ਮੈਨੂੰ ਦੱਸ, ਇਹ ਜਿਹਾ ਬੰਦਾ ਜੇ ਕੋਈ ਕਰੇ ਤਾਂ ਉਹਦੇ ਨਾਲ ਕੀ ਹੋਣੀ ਚਾਹੀਦੀ ਹੈ? ਆ ਸਰਕਾਰ ਉਹ ਹੈ, ਇਹ ਐਮਐਲਏ ਉਹ ਹੈ, ਇਹ ਨਗਰ ਕੌਂਸਲ ਦਾ ਪ੍ਰਧਾਨ ਉਹ ਹੈ, ਤਹਿਸੀਲਦਾਰ ਜਾਂ ਪੂਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹ ਹੈ। ਇਹ ਹੈ ਸਰਕਾਰ ਸਾਡੀ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਚੁਣਿਆ ਉਹਨਾਂ ਨੂੰ ਉਜਾੜ ਕਿਉਂ ਰਹੇ ਹੋ। ਓਏ ਬੰਦਿਓ, ਰੱਬ ਦਿਓ, ਰੀਜ਼ਨ ਦਾ ਦੱਸ ਦਿਓ। ਰੀਜ਼ਨ ਮੈਂ ਦੱਸ ਦਿੰਦਾ, ਇਹ ਕੱਲਾ ਇੱਥੇ ਨਹੀਂ, ਪੰਜ ਜਗ੍ਹਾ ਨੇ ਹੋਰ ਵੀ ਜਿੱਥੇ ਪੀਡਬਲਯੂਡੀ ਤੇ ਬਿਜਲੀ ਬੋਰਡ ਤੇ ਆ ਗਵਾਂਡਾ ਗਲਾਡਾ ਇਹਨਾਂ ਸਾਰਿਆਂ ਦੀਆਂ ਜ਼ਮੀਨਾਂ ਇਹ ਖਾ ਰਹੇ ਨੇ। ਉਹਨਾਂ 'ਚ ਪਟਿਆਲਾ ਵੀ ਹੈ, ਉਹਨਾਂ 'ਚ ਅੰਮ੍ਰਿਤਸਰ ਵੀ ਹੈ, ਉਹਨਾਂ 'ਚ ਜ਼ੀਰਾ ਵੀ ਹੈ, ਦੋ ਤਿੰਨ ਜਗ੍ਹਾ ਹੋਰ ਨੇ ਜਿੱਥੇ ਸਾਰੀ ਜ਼ਮੀਨ ਨੂੰ ਹੜੱਪ ਰਹੇ ਨੇ।
ਔਰ ਉਹ ਜ਼ਮੀਨ ਲਈ ਜ਼ਿਆਦਾਤਰ ਪੈਸਾ ਇਹਨਾਂ ਕੋਲੇ ਜਾਊਗਾ ਔਰ ਬਾਕੀ ਦਾ ਪੈਸਾ ਕਹਿਣਗੇ ਜੀ ਆਹ ਪਾਲਿਸੀ ਕਰਤੀ ਅਸੀਂ ਚਾਲੂ, ਜਿਵੇਂ ਹੁੰਦਾ ਹੈ ਯੂਜੂਅਲ ਪਾਲਿਸੀ ਦੇ ਤਹਿਤ ਕਰਪਸ਼ਨ ਜਿਹੜੀ ਹੁੰਦੀ ਹੈ, ਜਿਹਦਾ ਮੈਂ ਜ਼ਿਕਰ ਆਪਦੇ ਭਾਸ਼ਣ 'ਚ ਬਹੁਤ ਲੰਬਾ ਚੌੜਾ ਕੀਤਾ ਸੀ, ਇਹ ਉਹ ਕਰ ਰਹੇ ਨੇ। ਔਰ ਬਾਅਦ ਚੋਂ ਭਾਈ ਸਾਹਿਬ ਕਹਿ ਰਹੇ ਨੇ, ਆਂਦੇ ਜੀ ਬੜਾ ਲੱਛੇਦਾਰ ਭਾਸ਼ਣ ਸੀ। ਉਹ ਮੈਂ ਤਾਂ ਤਰਕ ਤੇ ਗੱਲ ਕਰ ਰਿਹਾ ਭਰਾਵਾ, ਲੱਛੇਦਾਰ ਤਾਂ ਤੁਹਾਡਾ ਮੁੱਖ ਮੰਤਰੀ ਦਿੰਦਾ ਹੈ, ਜਿਹੜਾ ਚੁਟਕਲੇ ਹੀ ਸੁਣਾਉਂਦਾ ਹੈ। ਜਿਹਨੂੰ ਪੁੱਛਦੇ ਨੇ ਕਿ ਆਹ ਲੈ ਭਾਈ ਆ ਪੜ੍ਹ ਕੇ ਦੱਸ ਲੈਂਡ ਪੂਲਿੰਗ ਪਾਲਿਸੀ ਕੀ ਹੈ, ਆ ਪੜ੍ਹੀ ਜੇ ਕਰਾ ਫੜਾਇਓ ਜੀ ਪੇਪਰ ਮੈਨੂੰ ਹੈ, ਆਂਦਾ ਲੈਂਡ ਪੂਲਿੰਗ ਪਾਲਿਸੀ ਕੀ ਹੈ, ਆਂਦਾ ਆਈਆਂ ਆ ਮੰਤਰੀ ਸਾਹਿਬ ਪੜ੍ਹਿਓ ਜੀ। ਮੰਤਰੀ ਸਾਹਿਬ ਨੇ ਸਿਰ ਜਿਹਾ ਘੁਮਾਇਆ, ਊਲ ਜਲੂਲ ਛੱਡੀਆਂ ਤੇ ਕੋਲੇ ਬੈਠੇ ਚੀਫ ਸੈਕਟਰੀ ਨੇ ਫੜ ਲਈ ਤੇ ਪੜ੍ਹਤੀ, ਕਿਉਂਕਿ ਉਹਨਾਂ ਦੋਨਾਂ ਨੇ ਪਾਲਿਸੀ ਬਣਾਉਣ 'ਚ ਉਹਨਾਂ ਦਾ ਹੀ ਕੱਖ ਨਹੀਂ ਸੀ। ਉਸੇ ਤਰ੍ਹਾਂ ਇਹਨਾਂ ਦੀਆਂ ਦੁਕਾਨਾਂ ਢਾਉਣ 'ਚ, ਉਹ ਯਾਰ ਇਹ ਜਿਹਾ ਕੰਮ ਨਹੀਂ ਕਰਨਾ, ਹਾਂ ਰੱਖ ਲਿਓ ਜੇ ਕੋਲੇ। ਇਹਨਾਂ ਦਾ ਆ ਦੁਕਾਨਾਂ ਢਾਉਣ 'ਚ ਇਹਨਾਂ ਵਿਚਾਰਿਆਂ ਦਾ ਵਾਕਿਆ ਹੀ ਕੋਈ ਕਸੂਰ ਨਹੀਂ। ਤੁਹਾਡਾ ਐਮਐਲਏ ਇੱਕ ਗੱਲ ਤੋਂ ਸੱਚਾ ਹੈ, ਇਹਨਾਂ ਗੱਲਾਂ ਦਾ ਹਿੱਸਾ ਉਹਨੂੰ ਨਹੀਂ ਮਿਲਣਾ, ਇਹ ਹਿੱਸਾ ਤਾਂ ਤੱਕ ਜਾਣਾ ਹੈ। ਨਗਰ ਕੌਂਸਲ ਦੇ ਪ੍ਰਧਾਨ ਵਿਚਾਰੇ ਨੂੰ ਕਾਹਦਾ ਮਿਲਣਾ, ਉਹ ਤਾਂ ਇੱਥੇ ਹੋਰ ਥਾਵਾਂ ਤੋਂ ਚਲਾਉਂਦਾ ਹੋਣਾ ਚੱਕਰ। ਉਹ ਤਾਂ ਹੀ ਤਾਂ ਆਂਦੇ ਸਾਨੂੰ ਤਾਂ ਪਤਾ ਹੀ ਨਹੀਂ, ਗਾਲਾਂ ਸਾਨੂੰ ਪਈ ਜਾਂਦੀਆਂ, ਜਾਂ ਤਾਂ ਸਾਨੂੰ ਵੀ ਕੁਛ ਦਿਓ ਵਿੱਚੋਂ।
ਨੌ ਸਾਲ ਹੋ ਗਏ ਪ੍ਰਧਾਨਗੀ ਕਰਦੇ ਨੂੰ।
ਇਹ ਸਾਡੀ ਸਰਕਾਰ ਹੈ।
ਬਾਈ, ਨੋਟਿਸ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਨਹੀਂ ਲਿਖਿਆ ਕਿ ਤੁਸੀਂ ਆਹ ਦੁਕਾਨਾਂ ਛੱਡ ਦਿਓ, ਅਸੀਂ ਤੁਹਾਨੂੰ ਕੋਈ ਹੋਰ ਜਗ੍ਹਾ ਲੈ ਕੇ ਦੇ ਦਿੰਦੇ ਆ ਜਾਂ ਕੋਈ ਪੈਸੇ ਦੇ ਦਿੰਦੇ ਆ?
ਕੁਛ ਵੀ ਨਹੀਂ ਲਿ ਕੁਛ ਵੀ ਨਹੀਂ ਲਿਖਿਆ ਜੀ, ਕੁਛ ਵੀ ਨਹੀਂ ਲਿਖਿਆ। ਸਿਰਫ ਨੋਟਿਸ ਆ ਵੀ ਦੋ ਦਿਨਾਂ 'ਚ ਦੁਕਾਨਾਂ ਖਾਲੀ ਕਰ ਦਿਓ, ਹੋਰ ਕੁਛ ਨਹੀਂ।
ਬਾਈ, ਕਿਰਾਇਆ ਭਰਦੇ ਹੋ ਟਾਈਮ ਤੇ?
ਕਿਰਾਇਆ ਜੀ ਅੱਜ ਦੀ ਤਰੀਕ 'ਚ ਪਿਆ ਹੋਇਆ ਜੀ, ਕੋਈ ਬੰਦਾ ਡਿਫਾਲਟਰ ਨਹੀਂ, ਕਿਸੇ ਦਾ ਮਹੀਨੇ ਦਾ ਕਿਰਾਇਆ ਵੀ ਪੈਂਡਿੰਗ ਨਹੀਂ, ਭਾਵੇਂ ਸਰਕਾਰੀ ਜਾਂ ਡੀਸੀ ਮੈਡਮ ਆਪ ਚੈੱਕ ਕਰ ਲੈਣ, ਕੋਈ ਇਹੋ ਜਿਹਾ ਗੱਲ ਨਹੀਂ। ਸਾਡੇ ਦੁਕਾਨਦਾਰ ਵਿਚਾਰੇ ਮਿਹਨਤ ਨਾਲ ਬਾਰਾਂ ਸੌ ਪੰਜਾਹ ਜਾਂ ਬਾਰਾਂ ਸੌ ਤੀਹ ਜਿੰਨਾ ਵੀ ਆ, ਹਰ ਮੰਥਲੀ ਉਹ ਲੈਣ ਆਉਂਦੇ ਆ ਤੇ ਅਸੀਂ ਦੇ ਦਿੰਦੇ ਪੈਸੇ, ਚਾਹ ਵੀ ਪੀ ਕੇ ਜਾਂਦੇ ਨਾਲ ਸਾਡੇ ਤੋਂ।
ਤੁਹਾਡੀ ਤੁਸੀਂ ਘਰ ਕਿਰਾਏ ਤੇ ਰਹਿੰਦੇ ਹੋ ਜਾਂ ਮਾਲਕੀ ਹੈ? ਕਿਰਾਏ ਤੇ ਆ। ਕਿੰਨਾ ਚਿਰ ਹੋ ਗਿਆ ਰਹਿੰਦਿਆਂ ਨੂੰ? ਹਜੇ ਛੇ ਮਹੀਨੇ ਹੋਏ ਆ। ਜੇ ਤੁਹਾਨੂੰ ਥੋੜੇ ਜਿਹੇ ਸਾਲ ਹੋ ਜਾਣ, ਤੁਹਾਨੂੰ ਤੁਹਾਡਾ ਮਕਾਨ ਮਾਲਕ ਠਾ ਨਹੀਂ ਸਕਦਾ ਤੁਹਾਡੀ ਮਰਜ਼ੀ ਬਿਨਾਂ। ਉਸ ਤੋਂ ਪਹਿਲਾਂ ਇੱਕ ਕੰਟਰੈਕਟ ਹੋਊਗਾ, ਕੰਟਰੈਕਟ ਰਜਿਸਟਰਡ ਹੋਊਗਾ, ਜਿਹੜਾ ਅਸੀਂ ਡੋਮਿਸਾਈਲ 'ਚ ਕਹਿ ਰਹੇ ਹਾਂ, ਹੋਊਗਾ ਨਾ, ਉਹਦੇ 'ਚ ਤੁਹਾਡੀਆਂ ਸ਼ਰਤਾਂ ਲਿਖੀਆਂ ਹੋਣਗੀਆਂ। ਉਹ ਤਾਂ ਆਪਾਂ ਭਾਈਚਾਰੇ ਤੇ ਕਰਦੇ ਹਾਂ। ਉਹਨਾਂ ਸ਼ਰਤਾਂ ਮੁਤਾਬਕ ਅਗਰ ਤੁਸੀਂ ਪੂਰੀਆਂ ਕਰ ਰਹੇ ਹੋ ਤਾਂ ਉਹਦੇ 'ਚ ਇੱਕ ਨੋਟਿਸ ਦੇਣਾ ਪੈਂਦਾ, ਜਿਹਦੇ 'ਚ ਆਪਾਂ ਕੰਟਰੈਕਟ 'ਚ ਪਾਇਆ ਹੁੰਦਾ ਕਿ ਮਹੀਨੇ ਦਾ ਨੋਟਿਸ, ਛੇ ਮਹੀਨੇ ਦਾ ਨੋਟਿਸ ਲਿਖਿਆ ਹੁੰਦਾ ਹੈ, ਹੁੰਦਾ ਹੈ ਨਾ। ਇਹ ਉਹ ਘਰ ਹੈ ਜਿਹੜਾ ਤੁਸੀਂ ਕਿਰਾਏ ਤੇ ਲਿਆ ਔਰ ਕੁਝ ਸਾਲ ਪਹਿਲਾਂ ਇਹ ਪੰਜਾਹ ਸਾਲ ਦੇ ਬੈਠੇ ਨੇ, ਇਹਨਾਂ ਨੂੰ ਦੋ ਦਿਨ ਦਾ ਨੋਟਿਸ। ਵੇਖ ਲਾ ਧੱਕਾ, ਮਤਲਬ ਸੋਚਣ ਵਾਲੀ ਗੱਲ ਹੈ।
ਦੋ ਦਿਨਾਂ ਦਾ ਨੋਟਿਸ ਜਿਹੜੇ ਪੰਜਾਹ ਸਾਲ ਤੋਂ ਬੈਠੇ ਨੇ, ਤੇ ਨੋਟਿਸ ਦੇ ਕੌਣ ਰਹੇ ਪੰਜਾਹ ਸਾਲ ਤੋਂ ਬੈਠੇ ਬੰਦਿਆਂ ਨੂੰ? ਜਿਹੜੇ ਹੁਣੇ-ਹੁਣੇ ਦਿੱਲੀ ਤੋਂ ਆਏ ਨੇ।
ਜਿਵੇਂ ਕਿ ਪਿਛਲੇ ਦਿਨੀ
ਪੰਜਾਹ ਸਾਲ ਵਾਲੇ ਰਹਿਣ ਵਾਲਿਆਂ ਨੂੰ ਨੋਟਿਸ ਦੇ ਰਹੇ ਨੇ ਜਿਹੜੇ ਚੰਦ ਸਾਲ ਪਹਿਲਾਂ ਦਿੱਲੀ ਤੋਂ ਆਏ ਨੇ। ਆ ਸਾਡੇ ਪੰਜਾਬ ਦੀ ਤਰਾਸਦੀ ਆ। ਪਤਾ ਕਿਉਂ ਹੈ? ਜਦੋਂ ਆਪਾਂ ਪਾਲਿਸੀਆਂ ਤੇ ਗੱਲ ਨਹੀਂ ਕਰਦੇ, ਜਦੋਂ ਅਸੀਂ ਹਿੰਦੂ ਸਿੱਖ ਬਣ ਜਾਂਦੇ ਹਾਂ, ਦਲਿਤ ਜੱਟ ਬਣ ਜਾਂਦੇ, ਬ੍ਰਾਹਮਣ ਸ਼ੂਦਰ ਬਣ ਜਾਂਦੇ ਹਾਂ, ਜਦੋਂ ਅਸੀਂ ਕਹਿੰਦੇ ਤੂੰ ਇਸ ਪਾਰਟੀ 'ਚ, ਮੈਂ ਇਸ ਪਾਰਟੀ 'ਚ। ਆ ਮਸਲਾ ਇਹਨਾਂ ਦਾ ਬਹੁਤ ਸੀਰੀਅਸ ਮਸਲਾ ਹੈ ਔਰ ਇਸ ਮਸਲੇ ਨੂੰ ਮੈਂ ਚਾਹੂੰਗਾ ਕਿ ਜਿਹੜੇ ਕਹਿੰਦੇ ਨੇ ਕਿ ਮੈਂ ਕਸਟੋਡੀਅਨ ਤਿੰਨ ਕਰੋੜ ਲੋਕਾਂ ਦਾ, ਜੋ ਹੁੰਦਾ ਵੀ ਹੈ ਮੁੱਖ ਮੰਤਰੀ, ਉਹ ਇਹਨਾਂ ਲੋਕਾਂ ਦੀ ਗੁਹਾਰ ਸੁਣੇ ਔਰ ਆਪਦੇ ਡੀਸੀ ਨੂੰ ਪੁੱਛੇ ਜਿਹਨੇ ਦੋ ਦਿਨ ਦਾ ਨੋਟਿਸ ਦਿੱਤਾ ਪੰਜਾਹ ਸਾਲ ਦੇ ਵਸ ਰਹੇ ਲੋਕਾਂ ਨੂੰ, ਔਰ ਜਿਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ, ਤੁਹਾਡਾ ਐਮਐਲਏ ਕਹਿ ਚੁੱਕਿਆ ਕਿ ਜੇ ਜੀਸੀਬੀ ਆਈ ਹੈ ਦੁਕਾਨਾਂ ਢਾਉਣ ਤਾਂ ਮੈਂ ਅੱਗੇ ਪੈ ਜਾਊਂਗਾ। ਹੁਣ ਮੈਨੂੰ ਇਹ ਦੱਸ ਦਿਓ, ਤੁਹਾਡਾ ਡੀਸੀ ਸਹੀ ਹੈ ਜਾਂ ਤੁਹਾਡਾ ਐਮਐਲਏ? ਅੱਗੇ ਤਾਂ ਤਾਂ ਪਊਗਾ ਨਾ ਕਿ ਗਲਤ ਹੈ, ਤਾਂ ਫਿਰ ਦੋਨਾਂ ਚੋਂ ਸਹੀ ਕਿਹੜਾ ਹੈ? ਤੁਸੀਂ ਤਾਂ ਦੋਨਾਂ ਦੇ ਉੱਤੇ ਹੋ, ਜਵਾਬ ਦੇ ਦੂੰਗੇ? ਇਹ ਉਹੀ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਚੁਣਿਆ ਹੈ।
ਇਸ ਦਾ ਮਤਲਬ ਤੇ ਕਿ ਪ੍ਰਸ਼ਾਸਨ ਤੇ ਸਰਕਾਰ ਦਾ ਆਪਸ ਦੇ ਵਿੱਚ ਕੋਈ ਤਾਲਮੇਲ ਨਹੀਂ ਹੈ ਜੋ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ।
ਸੱਚ ਤਾਂ ਇਹ ਹੈ ਕਿ ਐ ਹੁੰਦਾ ਹੀ ਨਹੀਂ। ਜੇ ਐ ਹੋਵੇ ਤਾਂ ਜਿਹੜੀ ਵੀ ਉਹ ਚੀਫ ਅਥਾਰਟੀ ਹੁੰਦੀ ਹੈ ਉਹ ਤੋਂ ਅਸਤੀਫਾ ਲਿਆ ਜਾਂਦਾ ਹੈ, ਚਾਹੇ ਉਹ ਡੀਸੀ ਹੋਵੇ ਜਾਂ ਕਮਿਸ਼ਨਰ ਹੋਵੇ ਜਾਂ ਕੋਈ ਪੋਲੀਟੀਕਲ ਪਾਵਰ ਹੋਵੇ। ਪਰ ਸੱਚ ਇਹ ਹੈ ਕਿ ਫੈਸਲੇ ਬਹੁਤ ਤਾਉ ਹੋ ਰਹੇ ਨੇ। ਕਈ ਫੈਸਲਿਆਂ ਦਾ ਤਾਂ ਸਾਡੇ ਮੁੱਖ ਮੰਤਰੀ ਨੂੰ ਵੀ ਨਹੀਂ ਪਤਾ, ਇਹਨਾਂ ਵਿਚਾਰਿਆਂ ਨੂੰ ਕੀ ਪਤਾ ਹੋਣਾ। ਤਾਂ ਹੀ ਤਾਂ ਇਹ ਕਹਿ ਰਹੇ ਨੇ ਕਿ ਸਾਨੂੰ ਨਹੀਂ ਪਤਾ ਇਹ ਆਰਡਰ ਕਿਉਂ ਆਇਆ। ਮੈਨੂੰ ਦੱਸੋ ਯਾਰ, ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਅਸੀਂ ਇਸ ਲਈ ਚੁਣਦੇ ਹਾਂ ਕਿ ਉਹ ਕਵੇ ਮੈਂ ਜੀਸੀਬੀ ਦੇ ਅੱਗੇ ਪੈ ਜਾਊਂਗਾ? ਆਪਾਂ ਤਾਂ ਇਸ ਲਈ ਚੁਣਿਆ ਨਾ ਕਿ ਸਾਡੇ ਇਲਾਕੇ ਦੀਆਂ ਗੱਲਾਂ ਅਸੈਂਬਲੀ 'ਚ ਕਰ, ਸਾਡੇ ਨਾਲ ਕਿਸੇ ਵੀ ਹੋਣ ਵਾਲੀ ਪਾਲਿਸੀ ਗੱਲ ਲਈ ਤੂੰ ਲੜ ਜਾ ਕੇ। ਉਹਨੂੰ ਖੁਦ ਨੂੰ ਨਹੀਂ ਪਤਾ ਹੁੰਦਾ, ਮੈਂ ਤਾਂ ਆਪ ਹੀ ਪੈ ਜਾਊਂਗਾ। ਕੀ ਐਮਐਲਏ ਇਸ ਲਈ ਚੁਣਿਆ ਜਾਂਦਾ ਹੈ ਕਿ ਉਹ ਸੜਕ ਤੇ ਪੈ ਜਾਏ? ਆਹ ਮਸਲਾ ਹੈ। ਹੁਣ ਇਹਦਾ ਮਤਲਬ ਉਹਨੂੰ ਪਤਾ ਨਹੀਂ ਉਹਦੀ ਕਨਸਟੀਟਿਊਂਸੀ 'ਚ ਕੰਮ ਹੋ ਰਿਹਾ, ਉਹਨੂੰ ਪਤਾ ਨਹੀਂ ਜਿਹੜੇ ਸ਼ਹਿਰ 'ਚ ਉਹ ਰਹਿ ਰਿਹਾ, ਉਹਦੇ ਕੌਂਸਲ ਦੇ ਪ੍ਰਧਾਨ ਨੂੰ ਨਹੀਂ ਪਤਾ, ਉਹਦੇ ਆਫੀਸਰ ਨੂੰ ਨਹੀਂ ਪਤਾ, ਤਾਂ ਇਹ ਫੈਸਲਾ ਕਿਹਦਾ ਹੈ? ਕਿਹੜੇ ਅਧਿਕਾਰ ਨਾਲ ਪੰਜਾਹ ਸਾਲ ਦੇ ਰਹਿਣ ਵਾਲੇ ਬੰਦਿਆਂ ਨੂੰ ਦੋ ਦਿਨ ਦਾ ਨੋਟਿਸ ਦਿੱਤਾ ਗਿਆ ਹੈ, ਜਦ ਕਿ ਕੁਝ ਸਾਲਾਂ ਦੇ ਰਹਿਣ ਵਾਲੇ ਕਿਰਾਏਦਾਰ ਨੂੰ ਵੀ ਛੇ ਛੇ ਮਹੀਨੇ ਦਾ ਨੋਟਿਸ ਹੁੰਦਾ ਤੇ ਉਹ ਵੀ ਕੰਟਰੈਕਟ 'ਚ ਲਿਖਿਆ ਹੁੰਦਾ ਹੈ? ਕਿਉਂ?
ਇਹਦਾ ਕੋਈ ਰੀਜ਼ਨ ਹੈ? ਜੇ ਨਹੀਂ ਹੈ ਤਾਂ ਇਹ ਸਰਕਾਰ ਕਿਹੋ ਜੀ ਹੈ? ਮੈਂ ਇਹਨਾਂ ਨੂੰ ਕਹੂੰਗਾ ਸੋਚ ਲਿਓ ਜੇ ਇਹੋ ਜਿਹੀਆਂ। ਔਰ ਇਹ ਇਕੱਲੀ ਇਹ ਨਹੀਂ, ਇਹ ਤੋਂ ਪਹਿਲਾਂ ਵਾਲੇ ਵੀ ਸੀ। ਇੱਕ ਹੋਰ ਦੱਸ ਦਿਆਂ ਗੱਲ, ਇਹ ਨੋਟਿਸ ਇੱਕ ਵਾਰੀ ਅਕਾਲੀਆਂ ਨੇ ਵੀ ਦਿੱਤਾ ਸੀ ਇਹਨਾਂ ਨੂੰ,
ਸਾਂ ਦਿੱਤਾ ਸੀ ਜੀ।
ਪਹਿਲਾਂ ਵੀ ਨੋਟਿਸ ਆਇਆ ਬਾਈ?
ਹਾਂਜੀ ਹਾਂਜੀ, ਅਕਾਲੀ ਸਰਦਾਰ ਨੇ ਇਹ ਉਹਨਾਂ ਦਾ ਹੀ ਕੰਮ ਕੀਤਾ ਜੀ।
ਅਕਾਲੀਆਂ ਦੀ ਸਰਕਾਰ ਵੇਲੇ।
ਪੁਰਾਣੀ ਤਹਿਸੀਲ ਦੀ ਕਚਹਿਰੀ ਪੰਜ ਸੱਤ ਕਿਲੋਮੀਟਰ ਦੂਰ ਭੇਜੀ ਜੀ।
ਬੇੜਾ ਅਕਾਲੀਆਂ ਦਾ ਹੀ ਗਰਕਿਆ ਸੀ ਸ਼ੁਰੂ ਤੋਂ।
ਇਹ ਸਾਰਾ ਕੰਮ ਉਹਨਾਂ ਦਾ ਹੀ ਕੀਤਾ ਜੀ ਜ਼ਿਆਦਾ।
ਨਹੀਂ ਨਹੀਂ, ਉਹ ਤਾਂ ਤਹਿਸੀਲ ਬਾਹਰ ਲਗਾਏ ਨਾ, ਮਤਲਬ ਅਦਾਲਤ ਬਾਹਰ ਲਗਾਏ, ਤੇ ਤੁਸੀਂ ਉਹਨਾਂ ਨੇ ਵੀ ਨੋਟਿਸ ਦਿੱਤਾ ਸੀ ਇਹਨਾਂ ਨੂੰ।
ਹਾਂ, ਤਹਿਸੀਲ ਬਾਹਰ ਲੈ ਉਹਨਾਂ ਦੇ ਵੇਲੇ ਹੀ ਵੇਚੀ ਸੀ।
ਉਹਨਾਂ ਨੇ ਕਿੰਨੇ ਦਿਨ ਦਾ ਦਿੱਤਾ ਸੀ?
ਬਸ ਉਹ ਆਂਦੇ ਸੀ ਜੇ ਪੁੱਡਾਂ ਨੂੰ ਥਾਂ ਦੇਤੀ, ਸਮਝੌਤਾ ਕਰੋ ਬਸ ਤੇ ਅਸੀਂ।
ਉਹ ਆਂਦੇ ਸਮਝੌਤਾ ਕਰੋ, ਤੁਹਾਨੂੰ ਐਂ ਕਰਕੇ ਦੁਕਾਨਾਂ ਬਣਾ ਦਿੰਨੇ ਤੇ ਪੱਕੀਆਂ ਕਰ ਦਿੰਨੇ ਆ, ਤੇ ਆਹ ਫਰੰਟ ਸਾਨੂੰ ਦੇ ਦਿਓ।
ਇਹਨਾਂ ਨੇ ਐਂ ਰੌਲਾ ਪਾਇਆ। ਤਾਂ ਮੈਂ ਕਹਿਣਾ ਕੀ ਚਾਹ ਰਿਹਾ ਕਿ ਇਕੱਲੇ ਆਪ ਵਾਲੇ ਨਹੀਂ, ਪਹਿਲਿਆਂ ਦੀ ਵੀ ਆਹੀ ਕਰਤੂਤਾਂ ਸੀ, ਇੱਕੋ ਜਿਹੀ ਸੋਚ ਹੈ ਲੁੱਟਣ ਵਾਲੀ। ਤਾਂ ਮੈਂ ਸਿਰਫ ਇਹਨਾਂ ਨੂੰ ਕਹਿੰਦਾ ਕਿ ਜੋ ਲੁੱਟਿਆ ਜਾ ਰਿਹਾ ਹੁੰਦਾ ਉਹ ਵੀ ਤਾਂ ਬੋਲੂਗਾ ਯਾਰ। ਆਪਾਂ ਬੋਲੀਏ, ਆਪਾਂ ਮੁੱਦਿਆਂ ਦੀ ਗੱਲ ਤੇ ਆਈਏ ਤਾਂ ਹੀ ਪੰਜਾਬ ਨੂੰ ਇਹਨਾਂ ਦੇ ਕਹਿਣ ਮੁਤਾਬਕ ਰੰਗਲਾ ਪੰਜਾਬ ਨਹੀਂ, ਹੁਣ ਤੱਕ ਚੜ੍ਹਦੀ ਕਲਾ ਵਾਲਾ ਕਰਤਾ ਉਹਨਾਂ ਨੇ, ਪੈਸੇ ਇਕੱਠੇ ਕਰਨ ਵਾਲਾ। ਸੱਚੀ ਮੁੱਚੀ ਦਾ ਰੰਗਲਾ ਤਾਂ ਹੋਊਗਾ ਜਦੋਂ ਅਸੀਂ ਮੁੱਦਿਆਂ ਤੇ ਖੜਾਂਗੇ ਤੇ ਸਾਡੇ ਐਮਐਲਏ ਨੂੰ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੂੰ, ਸਾਡੇ ਤਹਿਸੀਲਦਾਰ ਨੂੰ ਪਤਾ ਹੋਊਗਾ ਕਿ ਸਾਡੇ ਸ਼ਹਿਰ ਵਾਲਿਆਂ ਦਾ ਕੀ ਮਸਲਾ ਹੈ, ਇਹ ਕਿਉਂ ਨੇ ਤੇ ਹਟਾ ਕਿਉਂ ਰਹੇ ਨੇ ਤੇ ਇਹਨਾਂ ਦੀ ਅਸਲ ਫੀਲਿੰਗ ਕੀ ਹੈ ਔਰ ਉਹਦੇ ਮੁਤਾਬਕ ਕੰਮ ਕਿਵੇਂ ਹੋਊਗਾ। ਆ ਸਾਡੇ ਕੇਜਰੀਵਾਲ ਨੇ ਇੱਕ ਬੁੱਕ ਲਿਖੀ ਸੀ ਸਵਰਾਜ, ਯਾਦ ਹੈ? ਉਹ ਸਵਰਾਜ ਪੰਜਾਬ ਦੇ ਹਰ ਵੱਡੇ ਆਪ ਦੇ ਲੀਡਰ ਨੂੰ ਪੜ੍ਹਾਈ ਗਈ ਸੀ। ਉਹ ਸਵਰਾਜ ਦਾ ਮੂਲ ਮੰਤਵ ਪਤਾ ਕੀ ਸੀ? ਕਿ ਜਿਹੜਾ ਹਕੂਮਤ ਚੱਲੇ ਉਹ ਥੱਲਿਓਂ ਚੱਲੇ, ਸ਼ਹਿਰ ਵਾਲੇ ਆਪਦੀ ਹਕੂਮਤ ਖੁਦ ਕਰਨ, ਪਿੰਡਾਂ ਵਾਲੇ ਆਪਦੀ ਖੁਦ ਕਰਨ ਤੇ ਦੱਸਣ ਸਾਨੂੰ ਕੀ ਪਾਲਿਸੀਆਂ ਚਾਹੀਦੀਆਂ। ਆਹ ਖੜੇ ਸ਼ਹਿਰ ਵਾਲੇ, ਆਹ ਖੜੀਆਂ ਇਹਨਾਂ ਦੀਆਂ ਦੁਕਾਨਾਂ। ਮਿਸਟਰ ਕੇਜਰੀਵਾਲ, ਇਹਨਾਂ ਤੋਂ ਪੁੱਛਿਆ ਨਹੀਂ ਜਾ ਰਿਹਾ, ਧੱਕੇ ਨਾਲ ਇਹਨਾਂ ਨੂੰ ਦੋ ਦਿਨ ਦਾ ਨੋਟਿਸ ਦਿੱਤਾ ਜਾ ਰਿਹਾ ਹੈ, ਪੰਜਾਹ ਸਾਲ ਦੇ ਜਿਨ੍ਹਾਂ ਦੀਆਂ ਦੁਕਾਨਾਂ ਨੇ। ਇਹ ਸਵਰਾਜ ਹੈ।